ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਬਾਕੀ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਲੌਗ 'ਚ। ਅੱਜ ਬਾਈ ਫੇਰ ਰਾਮਗੜੀਏ ਕੋਲ ਆਏ ਹੋਏ ਆ ਬੇਲੇ ਤੇ ਆ 855 ਟਰੈਕਟਰ ਆਇਆ ਹੋਇਆ ਹੁਣ।
ਹਾਂ, ਇਹ ਆਇਆ ਵੀਰੇ ਚੁੰਨੀ ਤੋਂ।
ਬਾਈ ਚੁੰਨੀ ਦਾ ਟਰੈਕਟਰ ਆਇਆ ਇੱਕ ਕੱਲ, ਦੋ ਲਈ ਆਉਣ ਤਾਂ ਨਾਲੇ।
ਉਹ ਪਿੰਡ ਵਾਲੇ ਮੁੰਡੇ ਦਾ ਤਾਂ।
ਕਰਤਿਆ ਉਹ।
ਹਾਂ, ਉਹਦਾ ਮੁੰਡਾ ਕੈਨੇਡਾ ਗਿਆ ਹੋਇਆ।
ਇਹਨੂੰ ਵੀ ਚਾਰ ਬੂਫਰ ਲੱਗੇ ਆ।
ਇਹਨੂੰ ਚਾਰ ਬੂਫਰ ਆ।
ਠੀਕ ਆ।
ਤੇ ਸੀਲਿੰਗ ਦਾ ਕੰਮ ਆ, ਸੀਲਿੰਗ ਚੱਲ ਰਹੀ ਆ।
ਬਾਕੀ ਆਪਣੇ ਵਾਲਾ ਤਾਂ ਥੋੜਾ ਜਿਹਾ ਰਹਿੰਦਾ ਤਾਂ ਬਾਈ, ਉਹ ਸਾਈਡਾਂ LED ਆ ਜਿਹੜੀ ਮੂਹਰੇ ਲਾਈ ਆਪਾਂ ਨੇ ਚੱਲਣੇ ਵਾਲੀ, ਤੇ ਉਹਦੇ ਸਾਈਡਾਂ ਫਰੇਮ ਰਹਿੰਦੀ ਲਾਉਣੇ ਨੂੰ, ਉਹ ਲੱਗਿਆ ਹੋਇਆ ਲਾਉਣ। ਬਾਕੀ ਦੇਖਦੇ ਆ ਹੁਣ, ਚੱਲਦੇ ਆ ਘਰ ਨੂੰ, ਟਾਈਮ ਜ਼ਿਆਦਾ ਹੋ ਗਿਆ। ਤੇ ਟਰੈਕਟਰ ਕਰਾਇਆ ਇੱਕ ਹੋਰ 852 ਕਰਨਾ ਮੁੰਡੇ ਦਾ, ਠੀਕ ਆ?
ਠੀਕ ਠੀਕ।
ਐਤਵਾਰ ਨੂੰ ਚੱਲਦੇ ਆ ਲੈ ਕੇ ਆਉਣਾ। ਬਾਕੀ ਇੱਧਰ ਹੀਰਾ 852 ਪਹੁੰਚਿਆ ਹੋਇਆ ਸਾਹਿਬਜੋਤ, ਇਹ ਲੋਕਾਂ ਨਾਲ ਲੜੀ ਜਾਂਦਾ ਯਾਰ।
ਵਾਹ। ਉਹ ਆਏ
ਹੋਰ ਕਿਆ, ਇਹ
ਆਈ ਆ ਪਿੱਛੇ।
ਬਾਈ ਇਹ ਲੋਕਾਂ ਨਾਲ ਤਾਂ ਨੀ ਲੜਦਾ ਤੂੰ ਕਮੈਂਟਾਂ ਪਿੱਛੇ।
ਲੋਕਾਂ ਨਾਲੇ ਲੜੀ ਜਾਂਦਾ ਕਮੈਂਟਾਂ ਪਿੱਛੇ।
ਹੁਣ ਮੈਂ ਨਹੀਂ ਬਾਈ ਸੁਣ ਸਕਦਾ ਆਪਣੇ ਟਰੈਕਟਰ ਬਾਰੇ ਤਾਂ ਜਮਾਂ ਵੀ ਨਹੀਂ ਸੁਣ ਸਕਦਾ, ਜਮਾਂ ਵੀ ਨਹੀਂ।
ਮੈਂ ਇਹਨੂੰ ਕਿਹਾ ਮਹਾ ਯਾਰ ਜਿਹੜਾ ਕਰਦਾ ਕਮੈਂਟ, ਮੈਂ ਕਿਹਾ ਇਹਨੂੰ, ਮਹਾ ਮੇਰੀ ਗੱਲ ਸੁਣਾ, ਮਹਾ
ਬਾਈ ਜੀ, ਇਹਨੂੰ ਟਰੈਕਟਰ ਦਾ ਗੁੱਸਾ ਆ ਬਾਈ, ਇਹਨੇ ਟਰੈਕਟਰ ਨੂੰ ਮਾੜਾ ਕਹਿ ਤਾ।
ਬਾਈ ਅੱਜ ਵੀ
ਮੈਂ ਇਹਨੂੰ ਐਂ ਕਿਹਾ, ਮਹਾ ਕੋਈ ਗੱਲ ਨਹੀਂ, ਜਿਹੜਾ ਕਹਿੰਦਾ ਯਾਰ ਕਹਿ ਲੈਣ ਦੇ ਕਿਸੇ ਨੂੰ,
ਉਹ ਕਹਿਣ ਦੀ ਗੱਲ ਨਹੀਂ
ਚੱਲ ਕੋਈ ਨੀ।
ਹੈ ਕਿ ਨਹੀਂ?
ਬਾਈ, ਮੈਨੂੰ ਪਤਾ ਬਾਈ ਮੈਂ ਅੱਜ ਵੀ ਕਿੰਨੇ ਪੈਸੇ ਬਾਈ ਮੈਨੂੰ ਪਤਾ ਬਾਈ ਕਿਵੇਂ ਲਾਏ ਮੈਂ।
ਕਹਿੰਦਾ ਨਹੀਂ, ਕਹਿੰਦਾ ਯਾਰ ਲੋਕ ਗਲਤ ਬੋਲਦੇ, ਪੈਸੇ ਲਾਏ ਹੋਏ ਆ। ਪੈਸੇ ਤਾਂ ਮੈਂ ਵੀ ਲਾਏ ਆ।
ਤੇ ਤੈਨੂੰ ਪਤਾ ਹੀ ਹੈ ਤੂੰ ਕਿਵੇਂ ਲਾਉਣਾ।
ਚੱਲ ਤੂੰ ਕਹੀ ਜਾਣਦੇ ਯਾਰ, ਲੋਕਾਂ ਨੇ ਤਾਂ ਬਾਬਾ ਨਾਨਕ ਨਹੀਂ ਬਖਸ਼ਿਆ ਯਾਰ,
ਨਹੀਂ ਮੈਂ ਸੁਣੇ
ਉਹੀ ਤਾਂ
ਤੂੰ
ਯਾਰ, ਮੈਂ ਬਾਈ
ਗੱਲ ਆ।
ਕਿਹੜੀਆਂ ਗੱਲਾਂ ਕਰੀ ਜਾਂਦਾ?
ਮੇਰੀ ਗੱਲ ਸੁਣ ਅੱਜ ਵੀ ਮੁੱਕ ਦੀ ਗੱਲ ਆਏ, ਮੈਂ ਉਹੀ ਕਹਿੰਦਾ ਵੀ ਸਾਨੂੰ ਠੀਕ ਲੱਗਦਾ, ਅਸੀਂ ਕਿਸੇ ਨੂੰ ਥੋੜੀ ਦਿਖਾਉਣ ਵਾਸਤੇ ਕਰਿਆ।
ਤੈਨੂੰ ਠੀਕ ਲੱਗਦਾ? ਇਹ ਲੜਨਾ ਕਾਹਨੂੰ ਦਾ ਕਿਸੇ ਨਾਲ? ਮੈਨੂੰ ਕਿੰਨਾ ਕੁਝ ਕਹਿੰਦੇ ਆ ਲੋਕ ਕਮੈਂਟਾਂ 'ਚ।
ਲੜਦਾ ਥੋੜੀ ਯਾਰ, ਲੜਦੇ ਥੋੜੀ ਮੈਂ ਬਾਈ
ਜਦ ਤੱਕ ਬੰਦੇ ਨਾਲ ਬੰਦਾ ਵਰਤਦਾ ਨਹੀਂ ਹੁੰਦਾ ਨਾ, ਜਦ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਵੀ
ਉਹ ਕੁਛ ਨਹੀਂ ਪਤਾ।
ਸਹੀ ਗੱਲ ਆ।
ਕਿਹੜਾ ਬੰਦਾ ਕਿਹਾ ਜਾ। ਅਗਲੇ ਨੂੰ ਵੀਡੀਓ 'ਚ ਲੱਗਦੇ ਆ ਵੀ ਹਾਂ ਜੀ ਇਹ
ਚਲੋ
ਯਾਰ ਕਮੈਂਟ ਕਰਨੇ ਸੌਖੇ ਆ, ਕਮੈਂਟ ਕਰਨੇ ਸੌਖੇ ਆ।
ਤਾਂ ਐਂ ਕਹਿੰਦੇ ਆ, ਐਂ ਕਰਦੇ।
ਉਹ ਸੌਖੇ ਤਾਂ ਹੈਗੇ, ਮੈਂ ਤੈਨੂੰ ਆਹ ਗੱਲ ਕਹਿਣਾ ਵੀ ਦੇਖ,
ਰਾਮਗੜੀਏ ਚੱਕਰ ਦੱਸਾਂਗੇ, ਹੁਣ ਮੈਨੂੰ ਲੋਕ ਵਿੱਚ ਕਹੀ ਜਾਂਦੇ ਤਾਂ ਤੇਜ਼ ਬਹੁਤ ਆ ਜੀ, ਆਏਂ ਆਏਂ ਆ।
ਹਾਂ,
ਹੁਣ ਜਿਹੜੇ ਬੰਦੇ ਮੇਰੇ ਨਾਲ ਵਰਤਦੇ ਆ,
ਹਾਂ ਹੁਣ ਸਾਨੂੰ ਪਤਾ
ਪਰ ਜਿਹੜੇ ਬੰਦੇ ਮੇਰੇ ਕੋਲ ਆਉਂਦੇ ਆ, ਮੈਨੂੰ ਆਪ ਕਹਿੰਦੇ ਵੀ ਮੁੰਡੇ ਨੇ ਮਿਹਨਤ ਕਰੀ ਆ। ਹੁਣ ਉੱਥੇ ਬਜੀਤਪੁਰਾਂ ਦੀ ਦੁਕਾਨ ਆ, ਉਹ ਵੀ ਮੈਨੂੰ ਕਹਿੰਦੇ ਆ, ਕਹਿੰਦੇ ਮੁੰਡੇ ਨੇ ਮਿਹਨਤ ਕਰੀ ਆ ਵੀ ਇਕੱਲਾ ਹੀ ਸਾਰਾ ਕੁਝ ਕਰਦਾ।
ਮੈਂ ਤੈਨੂੰ ਕਿਹਾ ਵੀ ਜਿਹੜਾ ਹੁਣ ਮੇਰੀ ਗੱਲ ਸੁਣ, ਹੁਣ ਬਾਹਰ ਤੇ ਕਈ ਬੰਦੇ ਮੈਨੂੰ ਚੰਗਾ ਵੀ ਕਹਿੰਦੇ, ਕਈ ਮਾੜਾ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ।
ਹੂੰ।
ਜੀ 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 ਜਿਹਦੀ ਜਿਹੀ ਜੀ ਸੋਚ ਆ, ਅਗਲਾ ਕਹਿੰਦਾ। ਕਈਆਂ ਨੂੰ ਠੀਕ ਲੱਗਦੇ, ਹਰੇਕ ਬੰਦੇ ਨੂੰ ਤਾਂ ਹੁਣ ਇੱਕ ਬਰਾਬਰ ਲੱਗਦਾ ਨਹੀਂ ਹੁੰਦਾ, ਪੰਜੇ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ।
ਪੱਕੀ ਗੱਲ ਆ। ਸਹੀ ਗੱਲ ਆ।
ਜਿਹੜੇ ਬੰਦੇ ਆਪਣੇ ਨਾਲ ਵਰਤਦੇ ਆ, ਹੁਣ ਤੇਰੇ ਸਾਹਮਣੇ ਕਿੱਥੇ ਦਾ ਬੰਦਾ ਉਹ ਜਿਹਦਾ ਫੋਨ ਆਇਆ, ਜਿਹਦਾ ਤਾਂ ਟਰੈਕਟਰ ਕਰਨਾ, ਜਲੰਧਰ ਤੇ ਵੀ ਗਾਹਾਂ ਉਹ, ਹਾਂ ਬਕਾਲਾ, ਪਤਾ ਨਹੀਂ ਬਕਾਲੇ ਤੇ ਕਿਹੜਾ ਪਿੰਡ ਦੱਸਦਾ ਤਾ ਬਾਈ।
ਜਲੰਧਰ ਦਾ। ਹਾਂ, ਜਲੰਧਰ ਦਾ। ਬਡਾਲਾ ਬਡਾਲਾ। ਕੋਈ ਹੋਣਾ।
ਉਹ ਕਹਿੰਦਾ ਬਾਈ ਭਰੋਸੇ ਦੀ ਗੱਲ ਹੁੰਦੀ ਆ, ਕਹਿੰਦਾ ਤੁਹਾਡੇ ਕੋਲ ਟਰੈਕਟਰ ਭਰੋਸੇ 'ਤੇ ਛੱਡ ਕੇ ਚੱਲਿਆ ਮੈਂ।
ਠੀਕ। ਉਹੀ ਆ ਯਾਰ, ਪਹਿਲਾਂ ਵਾਲੇ ਗੁਲਾਬ ਬਾਈ ਦੇ।
ਗੁਲਾਬ ਬਾਈ ਦੇ ਟਰੈਕਟਰ, ਠੀਕ ਆ।
ਠੀਕ ਆ, ਉਹ ਨਾਨੋ ਮਜਾਰੀ ਵਾਲੇ ਦਾ।
ਫੇਰ ਕੋਈ ਵੀ ਬੰਦਾ ਯਾਰ ਭਰੋਸੇ ਪਰ ਚੀਜ਼ ਛੱਡਦਾ ਹੁੰਦਾ।
ਉਹ ਵੀ ਤਾਂ ਕਿਤੇ ਭਰੋਸੇ 'ਤੇ ਛੱਡ ਕੇ ਗਏ। ਹਾਂ,
ਜੇ ਹੁਣ ਅਸੀਂ ਐਂ ਕਹੀਏ, ਹੁਣ ਮੇਰੀ ਗੱਲ ਸੁਣ, ਉਹਨੂੰ ਕਿਆ ਪਤਾ ਬਾਈ ਨੂੰ ਵੀ ਮੈਂ ਕਿੰਨੇ ਚ ਟਰੈਕਟਰ ਕਰਾਇਆ ਤੇਰਾ।
ਉਹੀ ਗੱਲ ਆ।
ਉਹ ਸਾਡਾ ਖੂਨ ਚ ਨਹੀਂ ਹੈਗਾ ਬੇਈਮਾਨੀ ਠੱਗੀ ਠੋਰੀ।
ਓ ਯਾਰ
ਜੇ ਠੱਗੀਆਂ ਠੋਰੀਆਂ ਹੁੰਦੀਆਂ ਅਸੀਂ ਉਰੇ ਤੱਕ ਪਹੁੰਚ ਜਾਂਦੇ?
ਨਹੀਂ, ਕੋਈ ਬੰਦਾ ਵੀ ਨਹੀਂ ਪਹੁੰਚ ਸਕਦਾ ਯਾਰ।
ਜੇ ਸਾਡੇ ਮਨ 'ਚ ਚੋਰ ਹੋਵੇ, ਹੁਣ ਅਸੀਂ ਆਪਣੇ ਦਮ ਪਰ ਖਰੀਦਦੇ ਆ ਸਮਾਨ, ਕਹੀ ਜਾਵੇ ਜਿਹਨੇ ਕੁਛ ਕਹਿਣਾ ਹੈ ਵੀ ਇਹ ਐਂ ਕਰਦੇ ਜੀ ਇਹ ਕਰਦੇ, ਮਿਹਨਤ ਕਰਦੇ ਯਾਰ ਆਪਣੀ ਅਸੀਂ।
ਸਹੀ ਗੱਲ ਆ।
ਹੁਣ ਮੈਂ ਇਹਨੂੰ ਉਹੀ ਕਹਿੰਦਾ ਵੀ ਤੂੰ ਨਾ ਲੜ ਯਾਰ, ਹਰੇਕ ਦਾ ਆਪਣਾ ਦਿਮਾਗ ਹੈ, ਕਿਸੇ ਨੂੰ ਸੋਹਣੀ ਚੀਜ਼ ਲੱਗਦੀ ਹੁੰਦੀ ਆ, ਕਿਸੇ ਨੂੰ ਨਹੀਂ ਲੱਗਦੀ।
ਮੈਂ ਉਹਨੂੰ ਕਿਹਾ ਮੈਂ ਆਪਾਂ ਨੇ ਆਪਣੇ ਤਿਆਰ ਕਰਾਏ, ਆਪਾਂ ਨੂੰ ਸੋਹਣੇ ਲੱਗਣੇ ਤਾਂ ਕਿਸੇ ਤੇ ਕਿਆ ਲੈਣਾ, ਤਾਂ ਕਿਸੇ ਨੂੰ ਦਿਖਾਉਣ ਨੂੰ ਤਿਆਰ ਕਰਾਇਆ ਤੇ ਆਪਣੇ ਚਾਅ ਪੂਰਾ ਕਰਨੇ ਨੂੰ ਸ਼ੌਂਕ ਤਾਂ ਤੈਨੂੰ ਤਾਂ ਕਰਾ ਲਿਆ ਤਿਆਰ।
ਸਹੀ ਗੱਲ ਆ।
ਇਹ ਲੜੀ ਜਾਂਦਾ ਲੋਕਾਂ ਨਾਲ, ਮੰਨਦਾ ਹੀ ਨਹੀਂ ਮੇਰੀ।
ਪਤਾ ਕਿਆ ਮੈਂ ਬਾਈ ਦੇਖ ਯਾਰ ਮੈਨੂੰ
ਆਹ ਕੁਛ ਇਹਨੇ ਮੇਰੇ ਨਾਲ ਲੜ ਪੈਣਾ ਕਿਤੇ ਦੇਖ ਲਈ ਤੂੰ।
ਨਹੀਂ ਲੜਨੇ ਦੀ, ਉਹ ਲੜਨੇ ਦੀ ਗੱਲ ਨਹੀਂ, ਮੈਂ ਠੀਕ ਆ
ਮੈਂ ਇਹਨੂੰ ਕਿਹਾ
ਓਏ ਮੇਰੇ ਨਾਲ ਲੜ ਪੈਂਦਾ ਏ।
ਮੈਂ ਬਾਈ ਆਹ ਗੱਲ
ਮੈਂ ਇਹਨੂੰ ਆਹੀ ਸਮਝਾਉਂਦਾ, ਮਹਾ ਤੇਰਾ ਰਾਂਝਾ ਰਾਜੀ, ਤੈਂ ਤਾਂ ਕਿਸੇ ਤੇ ਗੱਲ ਲੈਣਾ
ਉਹ ਲੈਣ ਦੀ ਸੁਣ ਤਾਂ ਲੈ ਮੇਰੀ ਵੀ ਗੱਲ ਹੁਣ ਮੈਨੂੰ ਕਿਸੇ ਦਾ ਕੋਈ
ਤੂੰ ਹੀ ਬਸ। ਜਿਹੜੇ ਦੇਖਦੇ ਆ ਠੀਕ ਆ, ਉਹ ਵੀ ਤੂੰ ਐਂ ਦੇਖ ਜਿਨ੍ਹਾਂ ਨੇ ਕਮੈਂਟ ਕਰੇ ਆ ਪਸੰਦ ਤਾਂ ਤੈਨੂੰ ਕਰਦੇ ਆ, ਉਹ ਤੇਰੀ ਵੀਡੀਓ ਦੇਖਦੇ ਤਾਂ ਹੀ ਕਮੈਂਟ ਕਰਦੇ ਉਹ।
ਉਹ ਤਾਂ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਜੇ ਅਗਲੇ ਨੂੰ ਪਸੰਦ ਨਾ ਹੋਇਆ ਅਗਲਾ ਫਿਰ ਵੀਡੀਓ ਹੀ ਦੇਖਦਾ ਸੀ, ਕਹਿੰਦਾ ਵੀ ਕਿਆ ਕਰਨਾ।
ਉਹ ਯਾਰ ਮੈਂ ਤਾਂ ਆਏ ਨਹੀਂ ਕਹਿੰਦਾ, ਠੀਕ ਆ ਵਧੀਆ ਗੱਲ ਆ, ਜੇ ਅਗਲਾ ਨਹੀਂ ਪਸੰਦ। ਮੈਂ ਆਹ ਥੋੜੀ ਗੱਲ ਕਹੀ ਆ ਬਾਈ ਤੁਸੀਂ ਕਮੈਂਟ ਕਾਹਦੇ ਕਰਿਆ, ਮੈਂ ਆਹ ਗੱਲ ਕਹਿਣਾ ਵੀ ਬਾਈ ਕਿਸੇ ਹੁਣ ਹਰਿਆਣੇ ਵਾਲੇ ਆ ਉਹ ਕਿਹੋ ਜਿਹੇ ਟਰੈਕਟਰ ਤਿਆਰ ਕਰਦੇ ਆ, ਦੇਖਿਓ ਕਿੱਡੇ ਕਿੱਡੇ ਬੈਂਫਰ ਲਾ ਕੇ ਕਿੰਨੀਆਂ ਟੱਲੀਆਂ ਟੱਲੀਆਂ।
ਹਾਂ, ਹਰੇਕ ਦਾ ਆਪਣਾ ਆਪਣਾ।
ਹੁਣ ਅਸੀਂ ਥੋੜੀ ਉਹਨਾਂ ਨੂੰ ਕਹਿ ਸਕਦੇ ਯਾਰ ਵੀ ਉਹ ਆਹ ਕਰਿਆ ਉਹ ਕਰਿਆ, ਜਿੱਕਣਾ ਉਹਨਾਂ ਨੂੰ ਖੁਸ਼ੀ ਆ ਉਹ ਕਰਦੇ ਆ, ਜਿੱਕਣਾ ਬਾਈਆਂ ਨੂੰ ਸਿੰਪਲ ਦੀ ਖੁਸ਼ੀ ਆ ਉਹ ਸਿੰਪਲ ਆ।
ਮੈਂ ਉਹੀ ਕਹਿੰਦਾ ਵੀ ਬੰਦਾ ਆਏ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਕਿਸੇ ਬੰਦੇ ਦਾ ਵੀ ਬੰਦਾ ਕਿਹਾ ਜਾ, ਠੀਕ ਆ।
ਹਾਂ ਕਿ
ਬੰਦੇ ਨੂੰ ਪਰਖ ਕੇ ਪਤਾ ਲੱਗਦਾ ਹੁੰਦਾ ਵੀ ਬੰਦਾ ਕਿਹਾ ਜਾ, ਇਹ ਵੀ ਖੜਨੇ ਵਾਲਾ ਹੈਗਾ ਕਿ ਬੱਲਾ ਏ, ਚੱਕਰ ਆ ਹੁੰਦਾ।
ਹੁਣ ਅੱਜ ਵੀ ਮੇਰੀ ਗੱਲ ਸੁਣੇ, ਕਹਿਣ ਨੂੰ ਆ ਗੁਲਾਬ ਬਾਈ ਨੇ ਇੱਕ ਟਰੈਕਟਰ ਭੇਜਿਆ ਤਾ, ਆ ਤੀਆ ਟਰੈਕਟਰ ਆਉਣ ਨੂੰ ਤਿਆਰ ਆ ਉਹਦਾ।
ਹਾਂ
ਚੌਥਾ ਨਾਨੂ ਮਜਾਰੀਏ ਸਮੇਤ ਚੌਥਾ ਟਰੈਕਟਰ ਆ ਇਹ।
ਹਾਂ ਚੌਥਾ ਟਰੈਕਟਰ ਆਉਣੇ ਨੂੰ ਤਿਆਰ ਆ ਉਹਦਾ।
ਹਾਂ, ਹਲੇ ਉਹਦਾ 852 ਰਹਿੰਦਾ, ਉਹ ਵੀ ਕਰਨਾ।
ਉਹ ਅਗਲਾ ਕਿਹੜਾ ਯਾਰ ਕਿਹੜਾ ਖੜਾ ਦਿੰਦਾ।
ਹੋਰ ਕਿਆ ਕਿਆ ਪਤਾ।
ਭਰੋਸੇ ਪਰ ਹੁੰਦਾ, ਜਿਹੀ ਜਿਹੀ ਚੀਜ਼ ਅਗਲੇ ਦੀ ਲਿਆ ਤੇ ਉਹੀ ਛੱਡ ਕੇ ਆਉਂਦੇ ਆ, ਜ਼ਿੰਮੇਵਾਰੀ ਹੁੰਦੀ ਆ।
ਉਹੀ ਗੱਲ ਆ ਯਾਰ, ਪਹਿਲੀ ਗੱਲ ਲੋਫਰ ਵਾਲੀ ਆਪਣੇ ਕੋਲ ਕੋਈ ਉਹੀ ਨਹੀਂ ਹੈਗਾ।
ਯਾਰ ਮੇਰੀ ਗੱਲ ਸੁਣ, ਹੁਣ ਮੇਰੀ ਗੱਲ ਸੁਣ, ਹੁਣ ਮੈਂ ਬਾਈ ਵਾਲਾ ਟਰੈਕਟਰ ਤੇਰੇ ਕੋਲ ਛੱਡ ਕੇ ਜਾਂਦਾ ਰਿਹਾ ਗੁਲਾਬ ਵਾਲਾ, ਹੁਣ ਮੈਂ ਆਪਣੇ ਵਾਲਾ ਟਰੈਕਟਰ ਘਰ ਨੂੰ ਲੈ ਜਾਂਦਾ, ਅਗਲੇ ਨੇ ਕਹਿਣਾ ਸਾਡਾ ਟਰੈਕਟਰ ਤੂੰ ਯਾਰ ਆਪਣੇ ਵਾਲਾ ਤੈਨੂੰ ਭਰੋਸਾ ਨਹੀਂ ਤਾਂ ਉਹਦੇ ਪਰ, ਤੇਰੇ ਕੋਲ 11 ਨਹੀਂ ਟਰੈਕਟਰ ਖੜੇ ਆ, ਜੇ ਤੇਰੇ ਪਰ ਭਰੋਸਾ ਸਾਨੂੰ ਤਾਂ ਹੀ ਛੱਡ ਕੇ ਜਾਂਦੇ।
ਹਾਂ ਉਹੀ ਤਾਂ ਗੱਲ ਆ। ਸਹੀ ਆ। ਹੁਣ ਇਹਦੇ ਵਾਲਾ ਵੀ ਤਾਂ ਮੇਰੇ ਕੋਲ ਖੜਦਾ ਹੀ ਆ।
ਉਹੀ ਗੱਲ ਆ, ਭਰੋਸੇ ਦੀ ਗੱਲ ਹੁੰਦੀ ਆ, ਕਿਸੇ ਦੀ ਸ਼ਕਲ ਦੇਖ ਕੇ ਥੋੜਾ ਕਿਸੇ ਨੂੰ ਜੱਜ ਕਰ
ਭਰੋਸੇ ਦੀ ਗੱਲ ਆ ਪੱਕੀ ਆ ਯਾਰ।
ਤੇ ਮੈਂ
ਲੂੰਗਾ ਤੂੰ ਬੰਦਾ ਕਿਹਾ ਜਿਹਾ, ਵਰਤ ਕੇ ਪਤਾ ਲੱਗਦਾ ਹੁੰਦਾ
ਪਹਿਲਾਂ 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 ਮੇਰੇ
ਉਹੀ ਕਹਿਣਾ ਮੈਨੂੰ
ਵੀ
ਕੋਲ ਕੋਈ
ਫਿਰ ਮੇਰੀ ਗੱਲ ਸੁਣ ਅੱਜ ਵੀ ਇੱਕ ਮਿੰਟ ਤੂੰ ਆਪ ਦੱਸੀ ਮੈਨੂੰ ਉਹ ਤੈਨੂੰ ਤੁਸੀਂ ਮੇਰੀ ਗੱਲ ਸੁਣ, ਤੂੰ ਯਾਰ ਹੁਣ ਬਾਪੂ ਖੇਤੀ ਕਰਦੇ ਆ, ਤੁਸੀਂ ਤਾਂ ਦੋਨੇ ਜਣੇ ਵੀਡੀਓ ਵੀ ਬਣਾ ਲੈਂਦੇ ਆ, ਗੱਗਾ ਵੀ ਆ ਜਾਂਦਾ।
ਕਿਹੜਾ ਬੰਦਾ ਕਿਹਾ ਜਿਹਾ। ਕਹਿਣੇ ਨੂੰ ਬਥੇਰਾ ਮੈਨੂੰ ਬਹੁਤ ਮਾੜਾ ਕਹਿੰਦੇ, ਮੈਂ ਕਿਸੇ ਦਾ ਅਸਰ ਨਹੀਂ ਕਰਦਾ ਵੀ ਕੋਈ ਗੱਲ ਨਹੀਂ ਕਹਿ ਲੈਣਗੇ, ਕੋਈ ਚੱਕਰ ਨਹੀਂ। ਹੂੰ ਹੂੰ
ਹੁਣ ਮੈਨੂੰ ਕਹਿੰਦੇ ਆਪਣੇ ਖੇਤਾਂ ਵੱਲ ਦੇਖਦਾ ਨਹੀਂ ਤੂੰ ਐਂ ਫਿਰਦਾ ਏ। ਮੇਰੀ ਗੱਲ ਸੁਣ, ਰੇਹ ਪਾਣੀ ਕੌਣ ਪਾਉਂਦਾ?
ਯਾਰ ਕਿਸੇ ਦੀ ਨਹੀਂ ਸੁਣੀ ਦੀ ਹੁੰਦੀ
ਉਹ ਯਾਰ ਮੈਂ ਗੱਲ ਉਹ ਨਹੀਂ ਕਰਦਾ ਵੀ ਸਾਰਾ
ਕਿਸੇ ਦੀ ਪੱਕੀ ਗੱਲ ਆ।
ਯਾਰ। ਹੁਣ ਮੈਨੂੰ ਬਥੇਰੇ ਕਹਿੰਦੇ ਵੀ ਬਾਪੂ ਦੇ ਮੂਹਰੇ ਬੋਲਦਾ, ਹੁਣ ਅਗਲੇ ਨੂੰ ਲੱਗਦਾ ਲੱਗੀ ਜਾਵੇ।
ਕੁਝ ਜ਼ਰੂਰੀ ਥੋੜੀ ਵੀ ਵੀਡੀਓ 'ਚ ਦਿਖਾਉਣਾ। ਹਾਂ
ਹੁਣ ਸਾਡਾ ਪਿਆਰ ਦੀ ਗੱਲ ਹੈ, ਉਹ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਸਾਡਾ ਕਿਹੋ ਜਿਹਾ ਪਿਆਰ ਹੈ ਬਾਪ ਪੁੱਤ
ਹਾਂ ਪਿਆਰ ਆ ਜਿਹੜਾ,
ਹੋਰ ਕਿਆ।
ਦਾ, ਪਤਾ ਕਿਸੇ ਨੂੰ? ਕਿਸੇ ਨੂੰ ਨਹੀਂ ਪਤਾ। ਜੇ ਮੈਂ ਹੁਣ ਕਹਿ ਦੇਵਾਂ ਵੀ ਆਹ ਚੀਜ਼ ਲੈਣੀ ਆ ਤਾਂ ਉਹਨੇ ਕੁਝ ਨਹੀਂ ਕਹਿਣਾ। ਮੈਂ ਟਰੈਕਟਰ ਦਾ ਆਹ ਫੋਨ ਏਜੰਸੀ 'ਚ ਜਾ ਕੇ ਕਰਿਆ,
ਸਹੀ ਆ।
ਹਾਂ
ਮੈਂ ਹਲੇ ਕਹਿੰਦਾ ਤਾਂ ਮੈਂ ਵੀ ਕਾਤੇ ਯਾਰ ਕਾਹਨੂੰ ਪੈਸੇ ਖਰਾਬ, ਵੀ 12 ਲੱਖ ਰੁਪਈਆ ਬਹੁਤ ਆ ਬਾਪੂ ਨੂੰ ਕਿਹਾ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਤੂੰ ਲੈ ਲੈ, ਕੋਈ ਚੱਕਰ ਨਹੀਂ, ਕਹਿੰਦਾ ਆਪਣੇ ਨਾਲ ਖੜਾ ਉਹ, ਆਪਾਂ ਐਵੇਂ ਕਿਵੇਂ ਕਹੀਏ ਪਿੱਠ ਸੁਣਦੀ ਆ।
ਉਹ ਤਾਂ ਹੈ ਹੀ ਆ, ਪਰ ਮੈਂ ਤੈਨੂੰ ਉਹੀ ਹਾਂ
ਅਗਲਾ ਕਹਿੰਦਾ ਐਂ ਕਰਦੇ ਜੀ ਐਂ ਕਰਦੇ, ਯਾਰ ਕਮਾਉਂਦੇ ਆ ਕਰਦੇ ਆ, ਹੈ ਕਿ ਨਹੀਂ? ਅਸੀਂ ਕਿਹੜਾ ਠੱਗੀ ਠੋਰੀ ਮਾਰੀ ਕਿਤੇ ਯਾਰ,
ਆ ਠੱਗੀ ਠੋਰੀ ਮਾਰੀ
ਉਹੀ ਗੱਲ ਆ।
ਕਿਸੇ ਨਾਲ ਕੋਈ ਕਹਿ ਦੇਵੇ ਪਿੰਡ 'ਚ ਆ ਕੇ ਵੀ ਹਾਂ ਭਾਈ ਇਹ ਬੇਈਮਾਨੀ ਕਰ ਗਏ, ਕੋਈ ਕਹੇ, ਕੋਈ ਐਂ ਕਹਿ ਦੇਵੇ, ਕੋਈ ਇੱਕ ਵੀ ਕਮੈਂਟ ਕਰ ਦੇਵੇ ਵੀ ਹਾਂ ਵੀ ਸਾਤੇ ਭਾਈ ਪੈਸੇ ਲੱਤੇ ਇਹਨਾਂ ਨੇ, ਵੀ ਸਾਤੇ ਪੈਸੇ
ਉਹ ਮੈਂ ਉਹ ਯਾਰ ਉਹੀ ਤੈਨੂੰ ਮੈਂ ਗੱਲ ਉਹੀ ਗੱਲ ਮੈਂ ਕਹਿ ਰਿਹਾ ਤਾਂ ਮੇਰਾ ਕਹਿਣ ਦਾ ਮਤਲਬ ਉਹੀ ਆ।
ਹੂੰ।
ਲੈ ਕੇ ਕੰਮ ਕਰਾਇਆ, ਕੋਈ ਵੀ ਕਹਿ ਦੇਵੇ,
ਹੂੰ ਕਦੇ ਆਏ ਨਹੀਂ ਹੈਗਾ। ਹੁਣ ਟਰੈਕਟਰ ਵੀ ਆਉਂਦੇ ਸਾਡੇ ਕੋਲ ਤਿਆਰ ਕਰਨੇ, ਹੁਣ ਸਨੀ ਨੂੰ ਕਹੀਏ ਬਾਈ ਸਾਡਾ ਪ੍ਰੋਫਿਟ ਰੱਖ ਲਈ ਵਿੱਚ, ਕਦੇ ਉਹ ਨਹੀਂ 10 ਰੁਪਏ ਵੀ ਕਹਦੇ, ਅਸੀਂ ਐਂ ਕਹਿੰਦੇ ਵੀ ਅਸੀਂ ਲਾ ਦੂੰਗੇ ਕੋਲ ਤੇ।
ਹਾਂ, ਕਦੇ ਕਹਦੇ ਸਨੀ ਤੈਨੂੰ ਕਿਹਾ ਹੋਵੇ ਭਾਈ ਤੂੰ ਕਿੰਨੇ, ਤੂੰ ਆਪਣਾ ਕੰਮ ਵੀ ਕਰਦਾ ਸਾਡੇ ਕਰਕੇ ਵੀ, ਚੱਲ ਤੇਰੇ ਕੋਲ ਆਉਂਦਾ ਕੰਮ, ਠੀਕ ਆ, ਕੋਈ ਵੀ ਬੰਦਾ ਕਦੇ ਤੈਨੂੰ ਕਿਹਾ ਵੀ ਸਨੀ ਸਾਡਾ ਕਮਿਸ਼ਨ ਆ ਭਾਈ 10% ਵਿੱਚ, ਕਦੇ ਕਿਹਾ
ਨਾ ਨਾ ਜਮਾ ਨੀ।
ਕਦੇ ਅਸੀਂ ਆਪਣੇ ਪੈਸੇ ਘਟਾਏ ਹੋਵੇ ਤਾਂ ਵੀ ਦੱਸ ਦੇ ਵੀ ਭਾਈ ਆਹ ਅਸੀਂ ਪੈਸੇ ਘਟਾ ਕੇ ਤੇ ਕਰਾਉਂਦੇ ਆ ਕੰਮ, ਵੀ ਹਾਂ ਆਪਣਾ ਫ੍ਰੀ ਕਰਾ ਜਾਂਦੇ, ਦੂਏ ਦਾ ਪੈਸੇ ਵਾਲਾ ਉਹ ਕੰਮ ਵੀ ਨਹੀਂ ਯਾਰ ਆਪਣਾ ਤਾਂ।
ਹੋਵੇ ਤੈਨੂੰ?
ਉਹ ਯਾਰ ਨਹੀਂ ਯਾਰ, ਲੋਕਾਂ ਦਾ ਕਿਆ
ਅਸੀਂ ਐਂ ਕਹਿੰਦੇ ਵੀ ਚੱਲ ਜੇ ਸਾਡਾ ਕੰਮ
ਮੈਂ ਉਹੀ ਕਹਿੰਦਾ ਵੀ ਯਾਰ ਜਿਹਦੀ ਚਾਹੀਦੀ ਸੋਚ ਅਗਲੇ ਨੇ ਕਹਿਣਾ।
ਕਹਿਣਾ ਬਾਈ ਪੱਕੀ।
ਹਾਂ
ਆ ਹੁਣ ਜਿਹੜੀ ਵੀਡੀਓ ਬਣਾ ਇਹਦੇ ਪਿੱਛੇ ਵੀ ਬਹੁਤ ਨੇ ਬੋਲਣਾ ਹੈ, ਕਿਹਦਾ ਮੂੰਹ ਫੜ ਲੂਗਾ ਤੂੰ?
ਹਾਂ ਵੀ ਦੋ
ਕਿਸੇ ਦਾ ਨਹੀਂ ਹੁੰਦਾ। ਮੈਂ ਤਾਂ ਹੀ ਕਹਿੰਦਾ ਇਹਨੂੰ, ਮੈਂ ਤਾਂ ਹੀ ਸਮਝਾਉਂਦਾ ਵੀ ਕੋਈ ਗੱਲ ਨਹੀਂ, ਉਹ ਵੀ ਆਪਣੀ ਆ ਜਿਹੜੇ ਕਰਦੇ, ਕੋਈ ਗੱਲ ਨਹੀਂ ਕਰ ਲਾਂਦੇ ਯਾਰ ਕਿਸੇ ਨੂੰ, ਤਾਂ ਕਿਆ ਉਹਨਾਂ ਨੂੰ ਖੁਸ਼ੀ ਹੁੰਦੀ ਆ ਕਰਕੇ ਕਮੈਂਟ ਕਰ ਲਾਂਦੇ, ਕਰ ਲਾਂਦੇ ਚੌ ਅਗਲੇ ਨੂੰ, ਹੈ ਨਹੀਂ?
ਉਹੀ ਤਾਂ ਗੱਲ ਆ। ਸਹੀ ਗੱਲ ਆ
ਉਹ ਸਭ ਨੇ ਖੁਸ਼ੀ ਨਹੀਂ ਚਾਹੀਦੀ
ਸਭ ਇੱਕ ਬਰਾਬਰ ਨਹੀਂ ਹੋਏ ਕਰਦੇ।
ਭਾਈ। ਮੈਂ ਸਾਰਾ ਕੁਝ ਆਪਣੇ ਬਾਰੇ ਸੁਣ ਸਕਦਾ, ਮੈਂ ਟਰੈਕਟਰ ਬਾਰੇ ਨਹੀਂ ਸੁਣ,
ਬਾਈ। ਪਰ ਇੱਕ ਗੱਲ ਆ, ਇਹਦੀ ਇੱਕ ਸਿਫਤ ਦੇਖੀ ਆ, ਨਾ ਤਾਂ ਇਹ ਹੀਰੇ ਬਾਰੇ ਸੁਣਦਾ ਕੁਛ, ਨਾ ਇਹਨੇ ਟਰੈਕਟਰ ਬਾਰੇ ਸੁਣਨਾ।
ਨਾ ਮੈਂ ਨਹੀਂ ਸੁਣਦਾ।
ਉਹ ਮੈਂ ਤੇਰੀ ਗੱਲ ਸਮਝ ਗਿਆ, ਫਿਰ ਵੀ ਕਿਹਦਾ ਮੂੰਹ ਫੜ ਲੂੰਗਾ ਤੂੰ?
ਉਹ ਫੜ ਮੂੰਹ ਵੇ, ਮੇਰੀ ਗੱਲ ਸੁਣ ਅਗਲਾ, ਮੈਂ ਤਾਂ ਹੀ ਕਿਹਾ ਯਾਰ ਬਾਈ
ਪਰ ਹੁਣ ਯਾਰ ਕਰੀਏ ਕਿਆ?
ਬਾਬੇ ਨਾਨਕ, ਮੈਂ
ਸਿੱਧੀ ਗੱਲ
ਚੱਲ ਆ।
ਤੈਨੂੰ ਫੇਰ ਉਹੀ ਕਹਿੰਦਾ ਵੀ ਲੋਕਾਂ ਦਾ ਬਾਬੇ ਨਾਨਕ ਨਾ ਇਹ ਵੀ ਨਹੀਂ ਉਹ ਕਰੇ, ਤੂੰ ਕਿਹਾ ਏ
ਕਰ ਲੈ ਯਾਰ। ਉਹ ਛੱਡੇ ਵੀਰੇ, ਮੈਂ ਛੱਡਣ ਦੀ ਗੱਲ ਥੋੜੀ, ਅਸੀਂ ਕਹਿੰਦੇ ਵੀ ਅਸੀਂ ਜੇ ਮਾੜਾ ਨਹੀਂ ਬੋਲਣਾ ਤਾਂ ਚੰਗਾ ਵੀ ਨਾ ਬੋਲੇ, ਸਿੱਧੀ ਗੱਲ ਅਸੀਂ ਕਿਹੜੇ ਕਹਿੰਦੇ ਆ।
ਕਰ ਲੈਂਦੇ, ਉਹਨਾਂ ਨੂੰ ਖੁਸ਼ੀ ਹੈ ਮਾੜੇ ਬੋਲੇ ਦੀ ਖੁਸ਼ੀ ਆ ਬੋਲਣ ਦੇ ਅਗਲੇ ਨੂੰ, ਉਹਨਾਂ ਨੂੰ ਸਕੂਨ ਮਿਲਦਾ ਵੀ ਹਾਂ ਅੱਜ ਸਾਹਿਬ ਨੂੰ ਕਮੈਂਟ ਕਰਿਆ, ਹਾਏ ਹਾਏ ਉਹ
ਨਾ ਨਾ ਮੈਂ ਯਾਰ ਮੈਂ
ਹਾਂ,
ਚਿੜਿਆ ਬਹੁਤ, ਉਹਨਾਂ ਨੂੰ ਖੁਸ਼ੀ ਹੁੰਦੀ ਆ।
ਉਹ ਚਿੜਦਾ ਚੁੜਦਾ ਨਹੀਂ, ਚਿੜਨੇ ਵਾਲਾ ਕੰਮ ਨਹੀਂ ਹੈਗਾ ਸਾਡੇ, ਸਹਿਣ ਸ਼ਕਤੀ
ਚਿੜਦਾ ਤਾਂ ਹੈ ਨਹੀਂ ਇਹ।
ਮੈਂ ਵੀ ਪਹਿਲਾਂ ਇਹਦੇ ਵਾਂਗੇ ਜਦ ਮੈਂ ਬਲੌਗ ਸੀ ਸ਼ੁਰੂ ਕਰੇ ਆ, ਜਦ ਮੇਰੇ ਨਾਲ ਵੀ ਆਹੀ ਕੁਛ ਹੋਇਆ, ਮੈਂ ਵੀ ਕਹਿੰਦਾ ਹੁੰਦਾ ਤਾਂ ਗੱਗੇ ਯਾਰ ਲੋਕ ਮੈਨੂੰ ਗਾਲਾਂ ਕੱਢਦੇ ਨੇ।
ਬਹੁਤ ਆ ਸਾਡੇ ਚ।
ਉਹ ਕਹਿੰਦਾ ਜਿਹੜਾ ਕਹਿੰਦਾ ਇਹ ਗੱਗੇ ਨੇ ਕਹਿੰਦਾ ਮੈਨੂੰ, ਕਹਿੰਦਾ ਕਹਿ ਲੈਣ ਦੇ, ਕਹਿੰਦਾ ਤੂੰ ਬਣ ਥੋੜੋ ਗਿਆ ਉਹ ਜਿਹਾ।
ਯਾਰ ਆਪਾਂ ਨੂੰ ਦੂਰ ਦੂਰ ਦੇ ਬੰਦੇ ਦੇਖਦੇ ਉਹ ਵੀ ਕਿਤੇ।
ਜੇ ਆਪਾਂ ਮੇਰੀ ਗੱਲ ਸੁਣ, ਹੁਣ ਮੈਂ ਇਹਨੂੰ ਗਾਲ ਕੱਢਾਂ ਸਾਹਿਬਜੋਤ ਨੂੰ, ਠੀਕ ਆ, ਮੈਂ ਇਹਨੂੰ ਗਾਲ ਕੱਢੀ, ਇਹ ਜੇ ਕਹੂੰਗਾ ਹਾਂ ਵੀ ਤੂੰ ਮੈਨੂੰ ਗਾਲ ਕੱਢੀ, ਫਿਰ ਤਾਂ ਇਹਨੇ ਗਾਲ ਲੈ ਲਈ ਸਮਝ ਲਾ ਉਹ, ਜੇ ਇਹ ਬੋਲੂਗਾ ਮੂਹਰੇ ਤੇ।
ਹਾਂ ਹਾਂ
ਜਦ ਆਪਾਂ ਨੇ ਇਹਨੇ ਕਹਿਣਾ ਤੂੰ ਕੱਢੀ ਆ, ਤੂੰ ਆਪਣੇ ਆਪ ਨੂੰ ਕੱਢਦਾ, ਮੈਨੂੰ ਕਿਹਾ ਬੋਲੀ ਨਾ ਲੋੜੇ ਨਹੀਂ, ਚੁੱਪ ਚੰਗੀ ਆ ਬੋਲਣੇ ਨਾਲ ਤੇ ਤਾਂ
ਉਹੀ ਹੈ।
ਦੋ ਦੋ ਬਾਰ ਨਾ ਨਾ ਉਹ ਮੈਂ ਤੈਨੂੰ ਉਹੀ ਕਹਿਣਾ ਵੀ ਮੈਂ
ਚੁੱਪ 'ਚ ਬਰਕਤ ਹੈ ਬਸ, ਕਹਿਣ ਦਾ ਭਾਵ ਆ ਇਹ। ਇੱਕ ਚੁੱਪ ਸੌ ਸੁੱਖ, ਲੜਨੇ ਜਿਹਦੇ ਨਾਲ ਮਰਜ਼ੀ ਲੜੀ ਜਾ,
ਹਾਂ,
ਤਾਂ ਯਾਰ ਕਦੇ ਨਹੀਂ
ਹੁਣ ਅੱਜ ਤੈਨੂੰ
ਆਈ ਜ਼ਮੀਨ ਲੜਦੀ ਹੈ।
ਬੋਲਦਾ
ਚੱਲ ਇੱਕ ਨੇ ਕਰਤਾ, ਕੱਲ ਨੂੰ ਫੇਰ ਦੋ ਹੋਰ ਕਰੂੰਗੇ, ਤੂੰ ਉਹਨਾਂ ਨੂੰ ਵੀ ਬੋਲੂਗਾ।
ਹੁਣ ਮੈਂ ਯਾਰ ਬਾਪੂ ਯਾਰ ਹੋਰ ਮੇਰੇ ਬਾਪੂ ਦਾ ਸੁਭਾਅ ਹੋਰ ਲੋਟ ਦਾ ਏ, ਠੀਕ ਹੈ, ਸਹਿਜੂ ਉਹਨਾਂ ਨੂੰ ਵੀ ਪਤਾ ਏ ਵੀ ਕਿਹਾ ਜਿਹਾ ਬੰਦਾ ਦਾ ਸੁਭਾਅ ਕਿਆ ਕੁਛ ਆ, ਉਹਦਾ ਐਂ ਨਹੀਂ ਹੈਗਾ ਵੀ ਹਾਂ ਸਾਡਾ ਪੁੱਤਾਂ ਵਾਲਾ ਪਿਆਰ ਹੈ, ਉਹ
ਨਾ, ਮੈਂ ਟਰੈਕਟਰ ਬਾਰੇ ਨਾ ਨਾ ਨਾ। ਉਹ ਫਿਰ ਯਾਰ ਮੇਰੀ ਗੱਲ ਸੁਣ ਅੱਜ ਵੀ
ਸਹੀ ਗੱਲ ਆ।
ਯਾਰੀ ਦੋਸਤੀ ਵਾਲਾ ਸਾਡਾ ਇੱਕ ਲੇਖੇ ਦਾ,
ਹਾਂ ਯਾਰੀ ਦੋਸਤ ਹੁਣ ਸਾਡੇ ਨਾਲ ਯਾਰ ਨਹੀਂ ਕੋਈ, ਮੈਂ ਕਈ ਵਾਰ ਕਹਿ ਦਿੰਦਾ, ਮੈਂ ਕਿਹਾ ਚਾਚਾ ਜੀ, ਉਹ ਚਾਚਾ ਜੀ ਨੇ ਕਹੇ ਕਰ ਕਹਿੰਦਾ ਯਾਰ ਚਾਚਾ ਕਹੇ ਕਰ ਕਹਿੰਦਾ ਫਿਰ ਠੀਕ ਆ, ਉਹ ਆਏ ਕਹਿੰਦਾ ਉਹ ਫੱਕਰ ਬੰਦਾ।
ਉਹਨੂੰ ਹੈ ਨਹੀਂ, ਉਹ ਫੱਕਰ ਬੰਦਾ ਉਹ। ਹੁਣ ਤੈਨੂੰ ਪਤਾ ਹੀ ਹੈ ਤੇਰੇ ਕੋਲ 10 ਦਿਨ ਟਰੈਕਟਰ ਖੜਾ ਰਿਹਾ, ਤੈਨੂੰ ਅਸੀਂ ਕਹੀ ਗਏ ਉਹ ਬਾਪੂ ਨੇ ਆ ਜਿਹੜਾ ਆਇਆ ਹੋਇਆ, ਉਹਨੇ ਤਾਂ ਇੱਕ ਵਾਰ ਵੀ ਨਹੀਂ ਕਿਹਾ ਸਾਨੂੰ,
ਹਾਂ
ਮੈਨੂੰ ਪਤਾ ਦਾ, ਮੈਨੂੰ ਸਾਰਾ ਪਤਾ ਦਾ।
ਸਾਡੇ ਝੋਲ ਉੱਟਿਆ ਹੋਇਆ ਤਾਂ
ਉਹਨੇ ਤਾਂ ਇੱਕ ਵਾਰ ਨਹੀਂ ਕਿਹਾ ਸਾਨੂੰ,
ਉਹਦਾ
ਉਹ ਤਾਂ ਮੈਨੂੰ ਪਤਾ, ਮੈਂ ਬਲੌਗਾਂ 'ਚ ਦੇਖ ਲਿਆ ਤਾ।
ਉਹ ਤਾਂ ਕਹਿੰਦਾ ਹੀ ਨਹੀਂ ਕੁਛ।
ਹਾਂ।
ਅੱਜ ਸਵੇਰੇ ਉਹਨੂੰ ਫੇਰ ਕਹਿ ਕੇ ਆਇਆ ਮੈਂ ਚੱਲਿਆ, ਕਹਿੰਦਾ ਸਾਜਰੇ ਮੁੜੇ ਕਹਿੰਦਾ ਹਨੇਰਾ ਨਾ ਕਰਕੇ, ਮੈਂ ਹੋ ਗਿਆ ਚੱਲਿਆ ਬਸ, ਮੈਂ ਹੁਣ ਲੰਘ ਜਾਂਦੇ।
ਨਾ ਨਾ ਕੋਈ ਨਹੀਂ,
ਮੈਂ ਇਹਨੂੰ ਤਾਂ ਹੀ ਕਹਿੰਦਾ ਹੁੰਦਾ ਵੀ ਸਾਲਾ ਗੁੱਸਾ ਨਹੀਂ ਕਰੀਦਾ ਹੁੰਦਾ ਕਿਸੇ ਦੀ ਗੱਲ ਦਾ, ਕੋਈ ਗੱਲ ਨਹੀਂ ਜਿਹੜਾ ਕਹਿੰਦਾ ਕਹੀ ਜਾਂਦੇ।
ਕੰਮ ਤਾਂ ਰੈਡੀ ਆ।
ਨਾ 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 ਯਾਰ ਉਹ ਗੁੱਸਾ ਮੈਂ ਹੋਰ ਤਰ੍ਹਾਂ ਕਰਦਾ ਨਹੀਂ ਆਹ ਚੀਜ਼ ਤੇ, ਮੈਂ ਬਾਈ ਨਹੀਂ ਸੁਣ ਸਕਦਾ, ਮੈਨੂੰ ਪਤਾ ਹੱਜ ਵੀਰ ਬਾਈ ਰੋ ਰੋ ਕੇ।
ਹੁਣ ਉਹ ਬਾਈ ਨੇ, ਹੁਣ ਮੇਰੀ ਗੱਲ ਸੁਣ, ਉਹ ਬਾਈ ਨੇ ਹੁਣ ਜਿਹਦਾ ਅੱਜ ਫੋਨ ਆਇਆ ਆਪਾਂ ਨੂੰ, ਉਹਨੂੰ ਤਾਂ ਨਹੀਂ ਤਾਂ ਪਤਾ ਵੀ ਮੈਂ ਤੇਰੇ ਕੋਲ ਆਇਆ ਹੋਇਆ, ਪਤਾ ਤਾਂ ਉਹਨੂੰ।
ਸਹੀ ਗੱਲ, ਉਹਨੂੰ ਜਮਾਂ ਵੀ ਨਹੀਂ।
ਉਹਨੂੰ ਤਾਂ ਮੈਂ ਉੱਪਰ ਦੱਸਿਆ ਵੀ ਕੋਈ ਗੱਲ ਨਹੀਂ ਵੀਰੇ, ਉਹਦੇ ਕੋਲੇ ਆਇਆ ਮੈਂ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕਰ ਲੈਂਦੇ ਆ। ਉਹ ਕਹਿੰਦਾ ਵੀ ਤੇਰੇ ਵਾਲੇ ਸਿਸਟਮ ਵਰਗਾ ਸਿਸਟਮ ਲਾਉਣਾ ਵੀਰੇ, ਮੈਨੂੰ ਬਹੁਤ ਸੋਹਣਾ ਲੱਗਿਆ। ਹੁਣ ਵਿੱਚ ਮਾੜਾ ਵੀ ਕਹਿੰਦੇ, ਵਿੱਚ ਬੰਦੇ ਵਧੀਆ ਵੀ ਕਹਿੰਦੇ।
ਬਸ ਫਿਰ ਉਹ ਯਾਰ, ਜੇ ਆਪਣਾ ਕੰਮ ਵਧੀਆ ਲੱਗਦਾ ਤਾਂ ਹੀ ਬੰਦੇ ਆਉਂਦੇ ਆ।
ਹੁਣ ਜੇ ਹਰੇਕ ਬੰਦਾ ਤੈਨੂੰ ਵਧੀਆ ਵਧੀਆ ਹੀ ਕਹੀ ਗਿਆ, ਫਿਰ ਤੇਰੀ ਹਵਾ ਖਰਾਬ ਹੋ ਜਾਣੀ।
ਹਾਂ,
ਕਹਿਣ ਦਾ ਭਾਵ ਆ ਹੁੰਦਾ, ਵਿੱਚ ਬੰਦਾ ਟੋਕਣ ਵਾਲਾ ਵੀ ਚਾਹੀਦਾ।
ਫੇਰ ਤਾਂ ਹਵਾ ਖਰਾਬ ਹੋਣੀ ਆ। ਹੁਣ ਆ ਤਾਂ ਹੀ ਟੋਕਤਾ ਇਹਨੇ ਮੈਨੂੰ, ਕਹਿੰਦਾ ਉਹ ਕੰਮ ਮੈਨੂੰ ਵਧੀਆ ਨਹੀਂ ਲੱਗਿਆ।
ਹਾਂ ਬਸ ਫਿਰ।
ਤਾਂ ਹੀ ਸਮਝ ਲਿਆ
ਹੂੰ ਤੇ ਕਿਸੇ ਦੀ ਨਹੀਂ ਕਹਿੰਦਾ, ਸੁਣੋ ਸਭ ਦੀ, ਕਰੋ ਆਪਣੀ।
ਕਰੋ ਉਹ ਕਰਦਾ ਤਾਂ ਮੈਂ ਮਰਜ਼ੀ ਹੋਵਾਂ,
ਹਾਂ,
ਬਸ ਫਿਰ ਜਿਹੜੇ ਕਹਿੰਦੇ ਕਹੀ ਜਾਣ ਦੇ, ਕੋਈ ਗੱਲ ਨਹੀਂ, ਤੂੰ ਗੁੱਸਾ ਨਹੀਂ ਕਰੀਦਾ ਹੁੰਦਾ।
ਕਰਦਾ ਤੈਨੂੰ ਪਤਾ ਹੀ ਆ ਮੈਂ ਮਰਜ਼ੀ। ਉਹ ਮੈਂ ਗੁੱਸਾ ਨਹੀਂ ਕਰਦਾ, ਜੇ ਮੈਂ ਗੁੱਸੇ ਵਾਲੇ ਬੋਲਿਆ ਵੀ ਨਹੀਂ ਸ਼ਬਦ ਕੋਈ, ਗੁੱਸੇ ਵਾਲਾ ਸ਼ਬਦ ਨਹੀਂ, ਮੈਂ ਉਹ ਗੱਲ ਕਰੀ
ਸਭ ਆਪਣੇ ਹੀ ਹੈ, ਕੋਈ ਬੇਗਾਨਾ ਨਹੀਂ।
ਗੁੱਸੇ ਵਾਲਾ ਤਾਂ ਇਹਨੇ ਕਿਹਾ ਵੀ ਨਹੀਂ ਕੁਛ, ਕਹਿੰਦਾ ਬਾਈ ਜਿਹੜੇ
ਤੀ, ਮੈਂ ਤਰੀਕੇ ਨਾਲ ਗੱਲ ਕਹੀ ਤੀ। ਮੈਂ ਕਿਹਾ ਵੀ ਬਾਈ ਦੇਖ, ਕਿਸੇ ਦੀ ਪਸੰਦ ਕੋਈ ਆ ਕਿਸੇ ਨੂੰ।
ਹੂੰ
ਹੁਣ ਮੇਰੀ ਗੱਲ ਸੁਣ, ਮੇਰਾ ਡੈਡੀ ਉਹ ਗਾਲਾਂ ਕੱਢਦਾ ਮੈਨੂੰ, ਕਹਿੰਦਾ ਸਾਲਾ ਸਿੰਪਲ ਟਰੈਕਟਰ ਸੋਹਣਾ ਲੱਗਦਾ, ਉਹ ਚਲਾਉਂਦਾ ਹੀ ਨਹੀਂ।
ਹੂੰ
ਉਹ ਆਪੇ ਕਹਿੰਦਾ ਮੈਨੂੰ ਵੀ, ਕਹਿੰਦਾ ਸਿੰਪਲ ਟਰੈਕਟਰ ਠੀਕ ਆ, ਕਹਿੰਦਾ ਮੇਰੇ ਤੇ ਨਹੀਂ ਆ ਚੱਲਦਾ, ਉਹਨੂੰ ਨਾ ਚਲਾਉਂਦਾ।
ਉਹ ਤਾਂ ਹੈ। ਮੇਰੇ ਬਾਪੂ ਨੇ ਮੈਨੂੰ ਕਿਹਾ ਹੀ ਨਹੀਂ ਕੁਛ, ਕਹਿੰਦਾ ਲਵਾ ਲੈ ਜੇ ਲਵਾਉਣਾ।
ਤੇਰੇ ਬਾਪੂ ਵੀ ਨਹੀਂ ਚਲਾਉਂਦਾ, ਤੂੰ ਚਲਾਉਂਦਾ, ਹੁਣ ਤੂੰ ਕੰਮ ਕਰਨਾ ਯਾਰ।
ਪਰ ਚਲਾਉਣਾ ਤੁਸੀਂ ਦੋਹਾਂ ਨੇ ਆ, ਇੱਧਰ ਇਹਨੇ ਚਲਾਉਣਾ, ਉਧਰ ਤੈਂ।
ਹਾਂ,
ਹੂੰ
ਤੇ ਸਾਨੂੰ ਠੀਕ ਲੱਗਦਾ, ਅਸੀਂ ਤਾਂ ਉੱਕਣੇ ਕਰਨਾ। ਉਹ ਲਾਈਟ ਹਿੱਲ ਗਈ ਤੇਰੀ
ਪਰ ਉਹਨੇ ਦੇਖ ਲੈ ਮੈਨੂੰ ਕਦੇ ਕਿਹਾ ਨਹੀਂ ਹੈਗਾ ਕਿਸੇ ਚੀਜ਼ ਨੂੰ ਟੋਕਿਆ ਹੋਵੇ। ਜਿਹੜੀ ਚੀਜ਼ ਲੈਣੀ ਆ ਤਾਂ ਲੈਣੀ ਆ ਬਸ, ਕੋਈ ਗੱਲ ਨਹੀਂ, ਕਹਿੰਦਾ ਲੈ ਲੈ, ਕੋਈ ਗੱਲ ਨਹੀਂ, ਕਹਿੰਦਾ ਮਿਹਨਤ ਕਰਦੇ ਆਹੀ ਆ, ਤਾਰ ਦੂੰਗੇ ਹੌਲੀ ਹੌਲੀ ਉਤਰ ਜੂਗੇ।
ਤਾਂ ਉਹ ਤਾਂ ਹੈ ਹੀ ਆ
ਕਿਉਂ ਆਹ ਹੁੰਦਾ ਹੈ ਬੰਦਾ ਹੌਸਲਾ ਦੇਣ ਵਾਲਾ ਚਾਹੀਦਾ, ਟੋਕਣ ਵਾਲਾ ਨਹੀਂ ਚਾਹੀਦਾ।
ਉਹ ਤਾਰ ਪਰ ਲੱਗ ਗਿਆ ਹੋਣਾ ਪੇਚ।
ਪਰ ਸਾਲਾ ਕੰਮ ਨੂੰ ਵੀ ਜੀ ਕਰਦਾ।
ਟੋਕਣੇ ਵਾਲਾ, ਉਹੀ ਤੈਨੂੰ ਮੈਂ ਕਹਿ ਰਿਹਾ।
ਜਦ ਹੁਣ ਆਪਾਂ ਨੇ ਕੋਈ ਚੀਜ਼ ਲੈਣੀ ਆ, ਨੁਕਤਾ ਚੀਨੀਆਂ ਹੋਈ ਜਾਂਦੀਆਂ, ਫਿਰ ਬੰਦੇ ਦਾ ਮਨ ਜਿਹਾ ਮੁੜ ਜਾਂਦਾ। ਹੁਣ ਅਸੀਂ ਹੁਣ ਲੰਦੇ ਆਪਣਾ ਸਮਾਨ ਟੌਰ ਨਾਲ ਸਰਦਾਰ ਜੀ, ਕਿਸ਼ਤ ਕਰਾਈ ਹੋਈ ਆ, ਆਪਣੀ ਤਾਰ ਦੇਣੀ ਆ, ਆਪਾਂ ਚਲਾਉਣੀ ਆ, ਬਸ ਗੱਲ ਮੁੱਕ ਗਈ।
ਮੇਰੀ ਗੱਲ ਸੁਣ, ਤੈਨੂੰ ਤੂੰ ਆਹੀ ਛੱਡ, ਤੂੰ ਇਹਦਾ ਬਾਪੂ ਇਹ ਕਹਿੰਦਾ ਅਜੇ ਜਦ ਇਹਨੇ ਕੋਈ ਚੀਜ਼ ਦੀ ਸਲਾਹ ਜੀ ਕਰਨੀ ਹੁੰਦੀ ਸੀ ਨਾ, ਅਜੇ ਤਿੰਦੇ ਨੇ ਪਤਾ ਕਿਆ ਕਰਨਾ, ਚੱਲ ਚੱਲੀਏ ਲੈ ਲਾ ਸਾਲਾ ਕਿਆ ਕੁਝ ਘਸਣ ਲੱਗਿਆ। ਤਿੰਦੇ ਨੇ ਪਾਪੇ ਦੇ ਥਣੇ ਨੇ ਜਦ ਲੰਘ ਜਾਣਾ ਉਹ ਬਣੀਆਂ ਵੀਆਂ
ਤਿੰਦੇ ਦਾ ਅੱਜ ਆਇਆ ਤਾਂ ਫੋਨ, ਤਿੰਦੇ ਦਾ ਫੋਨ ਆਇਆ ਤਾਂ।
ਤਿੰਦੇ ਨੇ ਵੀ ਬਹੁਤ ਕੁਝ ਦਵਾਇਆ ਮੈਨੂੰ।
ਬਣੀਆਂ ਕਿ ਨਹੀਂ ਚੀਜ਼ਾਂ।
ਹਾਂ, ਤਿੰਦਾ ਸਾਲਾ ਬਹੁਤ ਹੌਸਲਾ ਦਿੰਦਾ ਹੁੰਦਾ।
ਤਿੰਦਾ ਹੋ ਗਿਆ, ਗੱਗਾ ਹੋ ਗਿਆ, ਇਹਨਾਂ ਜਦੇ ਭਰ ਦੇਣੇ ਪੰਪ ਚੱਕ ਤੂੰ ਦੱਬ ਦੇ ਕਿੱਲੀ
ਆ ਟਰੈਕਟਰ ਨੂੰ ਗੱਗੇ ਨੇ ਕੋਈ ਗੱਲ ਨਹੀਂ, ਕਹਿੰਦਾ ਬੈਠੇ ਆ, ਚੱਕਰ ਹੀ ਨਹੀਂ ਕੋਈ।
ਜਦੇ ਲੈ ਆਇਆ। ਆਈ ਹੁੰਦਾ ਯਾਰ ਹੌਸਲਾ ਹੌਸਲਾ
ਨਾ ਬੰਦੇ ਨੂੰ ਹੌਸਲਾ ਹੁੰਦਾ ਹੈ ਵੀ ਚੱਲ ਆਪਣੇ ਨਾਲ ਬੰਦੇ ਹੈਗੇ ਆ ਚਾਰ। ਤਿੰਦਾ ਚੱਲ ਵਧੀਆ ਆਪਣਾ ਕੰਮ ਸੈੱਟ ਹੋ ਗਿਆ ਉਹਦਾ, ਪਰ ਸਾਲਾ ਸਾਨੂੰ ਬਹੁਤ ਇੱਕ ਵਾਰ ਹੋਇਆ ਸੱਚੀ ਸੱਚੀ ਸਾਹ ਫਟ ਗਈ ਹੁਣ।
ਹੋ ਗਿਆ। ਪਹਿਲਾਂ ਤਾਂ ਇੱਕ ਵਾਰੀ ਪੈਰ ਜਿਹੇ ਨਹੀਂ ਲੱਗੇ ਸਾਡੇ।
ਚੱਲ ਹੁਣ ਵੀ ਚੱਲ ਆ ਜਾਂਦਾ, ਗੇੜਾ ਮਾਰ ਦੂੰਗਾ ਹੁਣ ਜਦ ਪੱਕਾ ਹੋ ਗਿਆ।
ਇਹ ਹੁਣ ਮੇਰਾ ਵੀ ਤਾਂ ਸਾਥ ਤੁਸੀਂ ਦੋਨੇ ਬੰਦੇ।
ਹੁਣ ਵੀ ਉਹਦੀ ਸਲਾਹ ਚੱਲਦੀ ਆ ਨਾਲ ਦੀ ਨਾਲ। ਆਇਆ ਤਾਂ ਹੋਇਆ ਤਾਂ ਸਵੇਰੇ ਫੋਨ ਤੇਰੇ ਸਾਹਮਣੇ ਉਹਦਾ ਹਾਲ ਚਾਲ ਹੀ ਪੁੱਛਦਾ ਵਾ ਉਹਨੂੰ ਪਤਾ ਨਹੀਂ।
ਕਿਆ ਕਹਿੰਦਾ
ਕਹਿੰਦਾ ਸਾਲਾ ਫੋਨ ਹੀ ਨਹੀਂ ਚੱਕਦਾ, ਤੇਰੀ ਹਵਾ ਖਰਾਬ ਹੋ ਗਈ। ਮੈਂ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਉਹ ਮੈਨੂੰ ਤਾਂ ਆਪ ਉਦੋਂ ਮੇਰੇ ਤੇ ਵੀ ਨੀ ਚੱਕਦਾ।
ਉਹਨੇ ਫੋਨ ਕਰਿਆ, ਮੈਂ ਟਰੈਕਟਰ ਪਰ ਹੁੰਦਾ ਤਾ ਜਦ
ਇਹਲਾ ਮਾਲਾ ਚੋਂ ਪਹਿਲਾਂ ਸਭ ਤੋਂ ਪਹਿਲਾਂ ਇਹਨੇ ਕੰਮ ਕਰਾਇਆ ਤਾਂ, ਫਿਰ ਤਾਂ ਹੌਲੀ ਹੌਲੀ ਦੇਖ ਲੈ ਕਿੰਨਿਆਂ ਨਾਲ ਪਿਆਰ ਪੈ ਗਿਆ।
ਫਰਕ ਪੈ ਜਾਂਦਾ ਬੰਦੇ ਨੂੰ।
ਹਾਂ,
ਲੈ ਹੋਰ ਛੱਡ ਤੂੰ, ਤੂੰ ਹੋਰ ਛੱਡ ਕਿਸੇ ਨੇ
ਯਾਰ ਜੇ ਕੋਈ ਬੰਦਾ ਕੰਮ ਵਧੀਆ ਕਰਦਾ ਤਾਂ ਹੀ ਤੇਰੇ ਕੋਲ ਆਏ ਆ।
ਪਰ ਇਹਨੇ ਨਹੀਂ, ਪਰ ਇਹਨੇ ਸਾਥ ਪੂਰਾ ਦਿੱਤਾ ਬਾਈ, ਆਪਾਂ ਕਹਿੰਦੇ ਆ ਮੂੰਹ ਤੇ ਕਹਿੰਦੇ ਆ।
ਮੈਂ ਤੈਨੂੰ ਕਹਿੰਦਾ ਤੇਰੇ ਕੋਲ ਤਾਂ ਹੀ ਆਏ ਆ ਜੇ
ਨਹੀਂ। ਚੱਲ
ਹੂੰ।
ਇਹਦੀ ਪਹਿਲਾਂ ਸਾਨੂੰ ਅਸੀਂ ਤਾਂ ਹੀ ਤਾਂ ਜਾਣਦੇ ਤੈਨੂੰ, ਪਹਿਲਾਂ ਇਹਨੇ ਕੰਮ ਕਰਾਇਆ।
ਨਾ ਇਹਨੇ
ਇਹਨੇ ਛੱਡ ਤੂੰ, ਜਿੱਦਾਂ ਮੈਂ ਕਰਾ ਕੇ ਲੈ ਗਿਆ, ਚਾਚੇ ਨੇ ਮੇਰੀ ਇਹੋ ਜਿਹੀ ਤਹਿ ਲਾਈ, ਇਹਨੇ ਵੀ, ਗੱਗੇ ਨੇ ਵੀ
ਬਾਕੀ
<laughs>
ਲਾਇਆ, ਆਹ ਕਰਾ ਲਿਆ ਤਾਂ ਆਏ ਕਰਿਆ ਫਲਾਣਾ ਕਰਿਆ ਕਰਾ ਮੈਂ ਇਹਨੂੰ
ਉਹ ਬਹੁਤਾ ਬੜਾ ਲਾਇਆ ਇਹਨੇ, ਬੜਾਇਆ ਨਹੀਂ ਦੁਬਾਰੇ।
ਉਹ ਯਾਰ ਪਹਿਲਾਂ ਜ਼ਿਆਦਾ ਬੜਾ ਹੋ ਗਿਆ।
ਕਹੀ
ਉਹ ਯਾਰ ਪਤਾ ਕਿਆ ਚੱਕਰ ਹੋਇਆ, ਉਹ ਅਸੀਂ ਜਾਣ ਦੇ ਚੱਕਰ 'ਚ ਕਾਹਲੇ ਕਾਹਲੇ ਪੈ ਗਏ ਅਸੀਂ।
ਹਾਂ, ਜ਼ਿਆਦਾ ਬੜਾ ਚੀਜ਼ ਵਧੀਆ ਲੱਗੀ ਸੀ ਪਰ ਬੜਾ ਜ਼ਿਆਦਾ।
ਚੱਲ ਉਹ ਤਾਂ ਕੋਈ ਚੱਕਰ ਨਹੀਂ।
ਕਿੱਥੇ ਜਾਣਾ ਤਾਂ ਆਪਾਂ ਨੇ ਉਦਣ?
ਆਨੰਦਪੁਰ,
ਆਨੰਦਪੁਰ ਜਾਣਾ, ਆਨੰਦਪੁਰ ਸਾਹਿਬ ਜਾਣਾ ਤਾਂ।
ਨੈਣਾ ਦੇਵੀ ਜਾਣਾ ਵਾ।
ਹਾਂ, ਉੱਥੇ ਦੇ ਚੱਕਰ 'ਚ ਪੈ ਗਿਆ ਕਾਹਲੀ ਕਾਹਲੀ 'ਚ।
ਉਹ ਚੱਲ ਉਹ ਵੀ ਛੱਡ ਤੂੰ। ਹਾਂ ਦੇਖ
ਚੱਲੀਏ ਫਿਰ ਤਾਂ।
ਚੱਲ ਮੈਂ ਵੀ ਜਾਣਾ ਯਾਰ।
ਚਲੋ ਠੀਕ ਆ ਬਾਈ, ਫਿਰ ਚੱਲਦੇ ਹਾਂ ਹੁਣ ਘਰ ਨੂੰ, ਫਿਰ ਕਰਦੇ ਗੱਲਬਾਤ।
ਹਾਂ
ਬਾਕੀ ਗੁੱਸਾ ਨਾ ਕਰਿਓ ਬਾਈ ਕੋਈ ਗੱਲ ਦਾ, ਮੈਂ ਤਾਂ ਹਾਂ ਇਹਦੀ ਗੱਲ ਦਾ ਇਹਨੂੰ ਸਮਝਾਉਂਦੇ ਹੁੰਦੇ ਤੇ, ਇਹਨੂੰ
ਖਾਸ ਕਰਕੇ ਬਾਈ ਇਹਦੀ ਗੱਲ ਦਾ, ਇਹਦੀ ਗੱਲ ਦਾ ਕੋਈ ਗੁੱਸਾ ਨਾ ਕਰਿਓ।
ਉਹ ਮੈਂ ਉਹ ਸਾਂਝੇਦਾਰ ਮਿਲਦੇ ਆ ਇਹ ਜੇ ਕੰਮ ਨੂੰ।
ਸਮਝਾਉਂਦੇ ਹੁੰਦੇ ਯਾਰ ਬਾਈ। ਵੀ ਕੋਈ ਵੀ ਚੱਲ ਬੰਦਾ ਯਾਰ ਪੈਸੇ ਲੱਗੇ ਵੇ ਗੁੱਸਾ ਤਾਂ ਸਾਲਾ ਆ ਜਾਂਦਾ ਹੈ, ਕੋਈ ਗੱਲ ਨਹੀਂ, ਇਹ ਆਪਣੀ ਜਗ੍ਹਾ ਇਹ ਵੀ ਸਹੀ ਹੈ।
ਉਹ ਨਹੀਂ ਬਾਈ ਮੈਂ ਨਹੀਂ ਸੁਣਦਾ ਤਾਂ ਮੈਨੂੰ ਪਤਾ ਬਾਈ।
ਬਾਕੀ ਕੋਈ ਚੱਕਰ ਨਹੀਂ ਹੈਗਾ ਬਾਈ, ਟੈਨਸ਼ਨ ਨਹੀਂ ਲੈਣੀ ਕਿਸੇ ਨੂੰ, ਨਜ਼ਾਰੇ ਲਓ ਜ਼ਿੰਦਗੀ ਦੇ, ਨਜ਼ਾਰੇ ਲਓ ਜ਼ਿੰਦਗੀ ਦੇ।
ਇਹਦਾ ਮੈਂ ਤੁਹਾਨੂੰ ਦੱਸਦਾ ਤੈਨੂੰ ਇੱਕ ਹੋਰ ਗੱਲ ਆ। ਇਹਦਾ ਜੇ ਸਨੀ ਨਾ ਵੀ ਸਨੀ ਨਾਲ ਨਾ ਅੜੀ ਪੈਂਦੀ ਨਾ ਇਹ ਕੰਮ ਕਰਦਾ, ਅੱਜ ਨਾ ਮੇਤੇ ਲੱਗਣਾ ਤੇ ਨਾ ਤੇਤੇ ਲੱਗਣਾ, ਤੇ ਇਹ ਗੱਲ ਲਿਖ ਕੇ ਲੈ ਲੈਂਦੇ।
ਨਾ ਨਹੀਂ ਲੱਗਣਾ ਹੀ ਲਾਉਣਾ ਹੀ ਨਹੀਂ ਤਾਂ ਅਸੀਂ ਗੱਲ ਨੂੰ।
ਪੱਕੀ ਗੱਲ ਹੈ,
ਅਸੀਂ ਘੋੜੀ ਬਹੁਤ ਆ ਫਿਰ ਇਹ ਕੰਮ ਨੂੰ। ਹੁਣ ਮੈਂ ਦੇਖ ਲੈ ਕੱਦਾ ਹੀ ਉਹ ਡੈਕ ਲਾਈ ਬੈਠਾ।
ਬੰਦੇ ਕੋਈ ਵੀ ਬੰਦਾ ਜਿਹਦੇ ਨਾਲ ਪਿਆਰ ਹੁੰਦਾ ਨਾ, ਉਹ ਗੱਲ ਪੱਕੀ ਹੈ।
ਹਾਂ ਹੁਣ ਇਹਦੇ ਨਾਲ ਦੇਖ ਇਹ ਆਏ ਆ ਪੈਸਿਆਂ ਨੂੰ ਉਧਰ ਉੱਧਰ ਕਰਕੇ ਐਡਜਸਟਮੈਂਟ ਕਰਕੇ ਅਸੀਂ ਕਰ ਲੈਂਦੇ ਕੰਮ, ਠੀਕ ਆ। ਇੱਕ ਦੋ ਦਿਨ ਲੇਟ ਫੇਟ ਤਾਂ ਹੀ ਲੱਗ ਗਿਆ, ਨਹੀਂ ਇਕੱਠੇ ਅਗਲੇ ਨੂੰ ਦੇਣੇ ਬਾਈ ਬਹੁਤ ਔਖੇ ਹੋ ਜਾਂਦੇ ਆ।
ਇਕੱਠੇ ਔਖੇ ਹੋਏ।
ਪੱਕੀ ਗੱਲ ਆ।
ਆਹ ਚੱਕਰ ਆ, ਸਾਥ ਦੇ ਨਾਲ ਹੀ ਆ ਸਾਰਾ ਕੁਝ, ਲੈ ਕੇ ਕੁਝ ਵੀ ਨਹੀਂ ਜਾਣਾ ਇੱਥੇ ਤੇ, ਰਹਿ ਇੱਥੇ ਹੀ ਜਾਣਾ ਸਾਰਾ ਕੁਝ।
ਨਾ ਨਾ, ਉਹ ਤਾਂ ਕੋਈ ਚੱਕਰ ਨਹੀਂ। ਸਹੀ ਗੱਲ ਆ, ਜਾਂ ਤੁਸੀਂ ਖੜਦੇ ਆ ਨਾਲ ਆਪਾਂ ਵੀ ਖੜੇ ਆ।
ਚੱਲੀਏ ਫਿਰ, ਚੱਲ ਚਲੋ ਠੀਕ ਹੈ ਜੀ।
ਚੱਲ ਫਿਰ ਤੂੰ ਹੁਣ ਫਰਮਾ ਦੇਖ ਸੈੱਟ ਆ।
ਹਾਂ।
ਲੋ ਬਈ, ਅੱਜ ਫਰਸ਼ ਵੀ ਪਾਤਾ ਬਾਈ।
ਆ ਜਾ।
ਦਿਨ ਪਰ ਦਿਨ ਤਿਆਰ ਹੋ ਰਹੀ ਮੋਟਰ ਹੁਣ।
ਸਤਿ ਸ੍ਰੀ ਅਕਾਲ ਜੀ। ਇੱਧਰ ਆਓ। ਲੱਗੇ ਵੇ ਆ, ਹੁਣੀ ਗਏ ਜਾਂ ਮਿਸਤਰੀ? ਅੱਛਾ ਗਏ ਹੋਆ ਹੁਣ। ਅੰਦਰ ਬਾਹਰ ਤਾਂ ਉਹ ਕਹਿੰਦਾ ਸਵੇਰ ਨੂੰ ਨੇਰੂ ਪਾਉਂਗਾ ਮੈਂ।
ਹਾਂ,
ਫਿਰ ਬਾਅਦ ਚ ਨਹੀਂ ਪੈਣਾ ਇੱਕ ਦਿਨ।
ਇਹ ਇਧਰ ਖਾ ਟਾਇਲ ਲਾਉਣੀ ਪਰ
ਅੰਦਰ ਟਾਇਲ,
ਅੰਦਰ ਟਾਇਲ ਲਾ ਦਾਂ,
ਬਾਹਰ ਆਈ ਹੈ ਨਾ।
ਬਾਹਰ ਫਰਸ਼ ਠੀਕ ਹੈ।
ਬਾਹਰ ਤਾਂ ਠੀਕ ਆ।
ਕੰਸ ਨਹੀਂ ਵੀ ਹੋ ਗਈ ਅੱਗੇ ਯਾਰ। ਪੰਮੇ ਦੱਸ ਵੀ ਹੋਈ ਨਹੀਂ ਕਿ ਨਹੀਂ ਹੋਈ?
2.5 ਫੁੱਟ ਹੁੰਦੀ ਬਾਈ।
ਬਾਈ ਇਹ ਤਾਂ ਥੋੜੀ ਰਹਿ ਗਈ। ਮੈਂ ਕਿਹਾ ਉੱਪਰ ਨੂੰ ਭੰਨ ਦੇਣਾ ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ।
ਯਾਰ ਆਹ ਸਾਈਜ਼ ਚਾਹੀਦੀ ਆਪਣਾ, ਕੋਈ ਚੀਜ਼ ਬਣਾਉਣੀ ਕੋਈ ਮਤਲਬ।
ਇਹ ਤਾਂ ਨਾ ਹੁਣ ਬੰਦਾ ਬੈਠਣੇ ਜੋਗਾ, ਨਾ ਖੜ ਕੇ ਪਕਾਉਣੇ ਜੋਗਾ, ਨਾ ਬੈਠ ਕੇ ਪਕਾਉਣੇ ਜੋਗਾ।
ਹੁਣ ਗੱਬੇ ਫਸ ਗਿਆ।
ਗੱਬੇ ਫਸ ਗਿਆ। ਹੋ ਇੱਥੇ ਚਾਹੀਦੀ ਆ ਇੱਥੇ।
ਆਪਣੇ ਹਾਈਟ ਤੇ ਬੰਦਾ ਆਰਾਮ ਨਾਲ ਕੰਮ ਕਰੀ ਜਾਵੇ ਉਹ। ਹਾਂ, ਆਪਣਾ ਬੰਦਾ ਆਰਾਮ ਨਾਲ ਕੰਮ ਕਰੀ ਜਾਵੇ।
ਹੁਣ ਦਬੂਗਾ ਇਹ ਦੇਖਾਂ ਕਰਕੇ ਲੈ ਬਾਈ ਇਹ ਕਿੱਥੇ ਹੈਗਾ
ਹਾਂ ਹਾਂ, ਰਹਿਣ ਦੇ, ਗਿੱਲਾ ਏ। ਉਹ ਚਾਚੇ ਅੱਜ ਹੁਣ ਤਾਂ
ਗਿੱਲਾ
ਹੈਗਾ
ਪਾਇਆ ਇਹ।
ਇੰਨੀ ਚਾਹੀਦੀ ਬਾਈ, ਮਿਣ ਕੇ ਦੇਖ ਲੈ ਮਿਣ ਕੇ।
ਹੈ ਲਿਆਓ
ਤੂੰ ਆਪ ਯਾਰ ਆਪਣਾ ਇਹ ਰਸੋਈ ਮੈਂ ਹੁੰਨੀ ਆਪਣੇ ਨੇ, ਉਹ ਦੇਖ ਲੈ ਬਸ
ਇੰਨੀ ਨਹੀਂ ਨਾ 30 ਇੰਚ ਆ।
ਇੱਥੇ ਆਉਣੀ ਰੋਲਾ
ਲੱਕੜ ਕਢਾਤੀ ਤੇ ਤਾਂ ਗੱਲ ਹੈ।
ਇੰਨੀ ਕੇ ਆ, ਇੰਨੀ ਕੇ ਆ,
ਉਹ ਇੰਨੀ ਕਿੱਥੇ ਆ ਉਹ?
ਇੰਨੀ ਕੇ ਆ।
ਉਹ ਤੂੰ ਐ ਕਰ, ਆਪ ਤੂੰ ਖੜ ਜਾ ਕੇ ਦੇਖ ਵੀ ਤੂੰ ਉੱਥੇ ਬਹਿ ਕੇ ਬਣਾ ਲਊਂਗਾ।
ਬੱਸ ਕਹਿ ਰਿਹਾ ਇੱਥੇ ਤਾਂ ਦੱਸ ਦੇ ਬਈ।
ਐ ਝੁੱਕ ਕੇ ਬਣਾਉਣਾ ਪੈਣਾ ਤੈਨੂੰ, ਇੰਨਾ ਨੀਵਾਂ ਹੋ ਗਿਆ।
ਉਰੇ ਫੜਾ ਫੀਤਾ ਮੈਨੂੰ ਪੰਮੇ, ਫੜਾ ਕੱਢ ਕੇ, ਫੜਾਈ ਕੱਢ ਕੇ ਫੀਤਾ।
ਹਾਂ, ਇੱਧਰ ਲੱਗ।
ਤੂੰ ਬਾ ਮਿਲ ਲੈ ਕਿੰਨੀ ਆ ਉਹ?
ਤਾਂ
ਕਿੰਨੀ ਪੰਮੇ?
2.5 ਫੁੱਟ ਹੈ।
ਦੱਸ ਦੀ ਤੂੰ ਉਰੇ ਛੱਡੇ ਮੈਂ ਆਵੇ ਤੇ ਪੰਮੇ ਨੇ ਦੇਖ ਲੈਣਾ ਕਿੱਥੇ ਆਉਣਾ।
2.5 ਫੁੱਟ ਦੇ ਕਿੱਥੇ ਆ?
ਆ 2 ਫੁੱਟ ਪੈਣਾ ਹੁਣ ਇਹ, ਫੇਰ ਅੱਧਾ ਫੁੱਟ ਆਉਣੀ, 6 ਇੰਚ ਹੋਰ ਆਉਣੀ ਹੈ ਇਹ।
2 ਫੁੱਟ
ਲੈ ਫੇਰ
5-6 ਇੰਚ ਨਹੀਂ।
ਉਰੇ ਚਾ ਚਾਹੀਦੀ ਯਾਰ।
ਇਹ ਆਉਣੀ ਉਰੇ।
ਫਿਰ ਐ ਹੇਠਾਂ ਸਮਾਨ ਵੀ ਰੱਖ ਜੂਗਾ ਆਪਣਾ, ਉੱਪਰ ਹਾਈਟ ਚਾਹੀਦੀ ਆ। ਇਹਨੂੰ ਕਿਆ ਚੱਕਰ ਆ?
ਉਹ ਤਾਂ ਉਹਨੇ ਮੌਕੇ ਕੱਢ ਲੈਣਾ, ਉਹਨੂੰ ਕਿਆ ਹੈ
ਲਾ ਕੇ ਰੋੜੇ ਜੇ ਮੋਕੇ ਕੱਢ ਲੈਣੇ ਨਾ, ਇਹਨਾਂ ਚੱਕਰ ਆ।
ਨਾ ਰੋੜੇ ਕੱਢਣ ਦੀ ਲੋੜ ਨਹੀਂ, ਡਰਿਲ ਮਾਰ ਦੇਣੀ ਉਹਨੇ, ਸਰੀਏ ਪਾਉਣੇ ਆ ਉਹਨੇ,
ਹਾਂ, ਫੇਰ ਕਿਆ ਲੋੜ ਨਹੀਂ
ਜੇ ਚੁੱਲ੍ਹਾ ਹੀ ਬਣਾਉਣਾ ਹੈ, ਨਹੀਂ
ਡਰਿਲ ਮਾਰ ਦੇਣੀ ਉਹਨੇ।
ਹੁਣੀ ਹੀ ਫਾਇਦਾ, ਬਾਅਦ ਚ ਔਖਾ ਹੋਊਗਾ।
ਜੇ ਮੈਂ ਦੇਖ ਲਾ।
ਡਰਿਲ ਮਾਰ ਦੇਣੀ।
ਜੇ ਚੁੱਲ੍ਹਾ ਬਣਾਉਣਾ ਤਾਂ ਦੇਖ ਲੈ।
ਆਪਣੇ ਕੁਛ ਨਾ ਕਰ, ਤੇ ਤੇਰੇ ਘਰ ਹੈਗੀ ਰਸੋਈ ਨਾ, ਉਹ ਸਲਿੱਪ ਪਈ ਵੀ ਆ, ਉਹ ਦੇਖ ਕੇ ਕਿੰਨੀ ਫੁੱਟ ਬਸ।
ਚੱਲਦੇ ਜਾਣਾ। ਤੇ ਕੱਲ ਨੂੰ ਆਏ ਨੇ ਇੱਥੇ, ਹੁਣ ਇੱਥੇ ਬੰਦਾ ਥੋੜਾ
ਉਹਨੇ ਭਰੇ ਪਾ ਲਾ। ਆਏ ਥੋੜੀ ਝੁੱਕ ਕੇ ਕੰਮ ਕਰੂ ਬੰਦਾ।
ਇੱਥੇ ਆਉਣਾ ਚਾਹੀਦਾ।
ਰਿਲੈਕਸ ਹੋ ਕੇ ਕੰਮ ਕਰਨਾ।
ਜੇ ਨਹੀਂ ਬਣਾਉਣੀ ਤਾਂ ਰਹਿਣ ਦੇ, ਚੁੱਲ੍ਹਾ ਬਣਾ ਦਿੰਦੇ ਕੱਚੇ ਉਹਦੇ ਵਾਲਾ, ਲੱਕੜੀ ਚੱਲੂਗੀ।
ਚੁੱਲ੍ਹਾ ਤਾਂ ਸਾਈਡ ਪਰ ਵੀ ਬਣ ਜਾਣਾ।
ਆਹੋ ਫਿਰ।
ਉਹ ਤਾਂ ਬਣਾਉਣੀ ਹੈ, ਤਾਂ ਸਮਾਨ ਸਮੂਨ ਰੱਖ ਹੋ ਜਾਂਦਾ।
ਸੱਚ ਫਿਰ।
ਤੇ ਬਾਈ ਉਹ ਮਿੰਨਤਾ ਫਿਰ ਦੇਖ ਕਿਆ ਕਰਨਾ ਉੱਧਰ।
ਕਿਆ ਕਰਨਾ?
ਉੱਥੇ ਪੈਪ ਨਹੀਂ ਦੱਬਣਾ ਹੁਣ ਨਹਾਉਣੇ
ਪੈਪ ਵੱਢਣਾ।
ਉਹ ਚਵੱਚੇ ਚੋਂ ਯਾਰ, ਆਹੋ ਉਹ ਤਾਂ ਕਰੋ।
ਨੂੰ ਕਰਾਂ ਜਗਾੜ ਤੇਰੇ।
ਨਹਾਉਣੇ ਵਾਲਾ ਮਹੂਰਤ ਹਾਲੇ ਤੱਕ ਹੋਇਆ ਹੀ ਨਹੀਂ ਦੇਖ ਲਾ।
ਹੋ ਜਾਣਾ।
ਕਰਨਾ ਹੈ ਇਹਦਾ ਪਾਣੀ ਕਰਨਾ ਮੈਂ ਇੱਧਰ ਨੂੰ ਗਿਰਦਾ ਹੁਣ ਖਾਲ ਚ ਨੂੰ।
ਚਲਾ ਪਾਣੀ ਯਾਰਾਂ ਦਾ।
ਪੰਮੇ,
ਪੰਮੇ।
ਦੱਸ ਹੁਣ ਕਿੱਧਰ ਨੂੰ ਕੱਢੀਏ? ਉਹ ਉੱਥੇ ਤਿਰਛਾ ਕੱਢੀਏ ਹੈ।
ਉਹ ਕਿਹਨੇ ਲਗਾ?
ਮੈਂ ਤਾਂ ਕਹਿੰਦਾ ਵੀ ਐਂ ਤਿਰਛਾ ਕੱਢ ਦੀ, ਚਾਚਾ ਕਹਿੰਦਾ ਇੱਧਰ ਨੂੰ ਕੱਢ, ਮੈਂ ਇੱਥੇ ਰਹਿਣ ਦੇ।
ਤੇ ਮਿਲਣਾ ਕਿਆ ਤਾਂ ਲੈਂਥ ਹੋਣੀ 20 ਫੁੱਟ ਦੀ। ਮਿਲਣਾ ਕਿਆ ਤਾਂ ਹੈ।
20 ਫੁੱਟ ਤੋਂ 20 ਫੁੱਟ ਤੋਂ ਜ਼ਿਆਦਾ ਹੋ ਜਾਣਾ।
20 ਫੁੱਟ ਥੋੜੋ ਯਾਰ।
ਉਹ ਇੱਥੇ ਵੀ ਖੜਨਾ ਇਹਨੇ ਪੰਮੇ ਆਏ, ਤੂੰ ਤਾਂ ਵੀ ਜਾਣਾ।
ਆਏ ਨਹੀਂ ਖੜਾਉਣਾ ਨਹੀਂ ਹੈਗਾ,
ਖੜਾ ਨਹੀਂ ਹੋਣਾ ਹੈਗਾ।
ਹਾਂ, ਇਹ
ਪੂਰੇ ਚ ਬੱਚਾ ਬਣਨਾ।
ਚਵੱਚਾ ਬਣਨਾ।
ਬੱਚੇ ਖੜਦਾ।
ਹਾਂ,
ਫਿਰ ਉਹ ਪਾਣੀ ਕਿੱਥੇ ਨੂੰ ਕੱਢੂਗਾ?
ਚਲੋ ਹੁਣ ਚੱਠੇ ਦਾ ਤੇੜੀ ਨਹੀਂ ਜਾਣਾ ਲੱਗ।
ਨਾ ਮੈਂ ਕਹਿੰਦਾ ਵੀ ਹੌਦੀ ਜੀ ਬਣਾ ਕੇ ਨਾ ਉਹ ਕਰ ਦੋ।
ਹਾਂ ਹਾਂ, ਉਹਦੀ ਓ ਬਣਨੀ ਛੋਟੀ ਜੀ।
ਹੌਦੀ ਹੌਦੀ ਉਹ ਬਣਾਉਣੀ ਉਹਨੇ।
ਹੌਦੀ ਬਣਾ ਕੇ ਉਧਰ ਨੂੰ ਉਹ ਖਾਲ ਬਣਾ ਪਾ ਦੋ।
ਇਹ ਖਾਲ ਇੱਟਾਂ ਦੀ ਉਹ ਬਣਾ ਦੋ ਪੱਕਾ, ਦੂਆ ਪੈਪ,
ਇੱਟਾਂ ਦੀ ਖਾਲ ਬਣਾ ਦੋ ਪੱਕੀ।
ਉਹ ਵੀ ਠੀਕ ਆ ਜੇ ਤਾਂ ਨਹੀਂ ਬਣਾਉਣੀ।
ਦੂਆ ਪੈਪ ਨਾ।
ਇੱਟਾਂ ਦੀ ਸਭ ਤੇ ਲੋਟ ਆ ਯਾਰ।
ਪਹਿਲਾਂ ਉਰੇ ਉਹ ਪਾ ਲਾ ਜਿਹੜਾ ਮਿੱਟੀ ਪਾਉਣੀ ਜਿੰਨੀ
ਮਿੱਟੀ ਪਾ ਉਰੇ।
ਸਾਰੇ ਚ ਮਿੱਟੀ ਪਾ ਦੇ।
ਜਿੰਨੀ ਮਿੱਟੀ ਪਾਉਣੀ ਉਨੀ ਪਾ ਲਾ।
ਉਹ ਹੌਦੀ ਤਾਂ ਜਾਂ ਮਰਜ਼ੀ ਬਣਾ ਕੇ ਦਿਹਾੜੀ ਲੱਗ ਜੂ ਪੂਰੀ ਮਿਸਤਰੀ ਦੀ, ਕਿਸੇ ਨੂੰ ਕੁਛ ਨਹੀਂ ਹੁੰਦਾ।
ਮਿੱਟੀ ਪਾਉਣ ਦੇ ਬਾਅਦ ਫਿਰ ਹੌਦੀ ਬਣਾ ਕੇ ਉਹ ਆਪਣਾ ਖਾਲ ਬਣਾ ਇੱਟਾਂ ਦੀ ਪਰਲੀ ਸਾਈਡ ਨੂੰ,
ਨਾਲ ਚੱਠਾ ਵਾ ਉਹਦੇ ਵਿੱਚ
ਹੂੰ
ਉਹ ਖਾਲ ਨਾਲ ਮੋੜ ਦੇਣੇ।
ਪਾਣੀ ਐਂ ਕਰਕੇ ਨਾ, ਚਾਹੇ ਇੱਥੇ ਨੂੰ ਸਿੱਧਾ ਲੈ ਲਿਆ ਐ ਲਾ ਕੇ ਐ ਐ,
ਹੂੰ
ਆਇਓ ਕਹਿੰਦਾ ਮੈਂ ਹੌਦੀ ਦੂਏ ਲੋਟ ਬਣਾ, ਪੈਪ ਰਹਿਣ ਦੇ, ਹੌਦੀ ਬਣਾ ਲੈ, ਹੌਦੀ 'ਚ ਪਾਣੀ ਚੱਲ ਜਾਣਾ।
ਸਮਝਿਆ? ਉੱਥੇ ਨੂੰ ਆਪਣਾ ਡਿੱਕਾ ਲੱਗੂਗਾ, ਇੱਥੇ ਤੇ ਐ ਐ ਕਰ ਦੇਣਾ।
ਹਾਂ, ਹੌਦੀ ਠੀਕ ਆ ਪੈਪ ਨਾਲੋਂ।
ਹਾਂਜੀ।
ਚੱਲਦਾ ਕਰੀਏ ਪਹਿਲਾਂ ਪਰ।
ਠੀਕ ਆ, ਠੀਕ ਹੈ ਗੱਲ।
ਉਹ ਮਾਸੜ ਸਲਾਹ ਦੇ ਇੱਕ, ਆ ਜਾ। ਕਹਿੰਦਾ ਅੱਜ ਦੋੜੇ ਸਲਾਹ ਵਾਲੇ ਇਕੱਠੇ ਕਰੇ।
ਹਰੇਕ ਦੇ ਖਲੋ ਕੇ ਖੜ ਜਾਂਦਾ, ਦੇਖ ਲੈ।
ਓਏ ਹੁਣ ਕਹਿੰਦਾ
ਮੰਨਦਾ ਹੈ ਨਹੀਂ ਕਿਸੇ ਦੀ।
ਬਸ ਤਾਂ ਪਹਿਲਾਂ ਕਹਿਤਾ। ਮੈਂ ਕਿਹਾ ਇਹ ਕਹਿੰਦਾ ਵੀ ਸਲਾਹ ਕਹਿੰਦਾ ਲਓ ਹਰੇਕ ਦੀ, ਕਹਿੰਦਾ ਮੰਨ ਲਈ ਆਪਣੀ ਤਰਫ ਕਹਿੰਦਾ।
ਦੇਖ, ਹਾਂ ਇਹ ਗੱਲ ਸਹੀ ਨਹੀਂ, ਸਲਾਹ ਸਭ
ਹਾਂ
ਨਹੀਂ ਤੇਰੇ ਇਹ ਗੱਲ ਸੁਣਾ ਤੈਨੂੰ, ਤੇਰੇ ਵਾਸਤੇ ਸਹੀ ਹੈ, ਸਾਡੇ ਵਾਸਤੇ ਸਹੀ ਨਹੀਂ ਹੈਗੀ।
ਦੀ ਲਓ ਪਰ ਕਰੋ ਮਨ ਦੀ।
ਹਾਂ, ਬੇਇੱਜ਼ਤੀ ਕਰਦਾ ਬੰਦੇ ਦੀ ਕੋਈ ਬੁਲਾ ਕੇ ਫਿਰ ਜਦ ਮੰਨਣੀ ਹੋਣੀ ਹੈਗੀ।
ਉਹ ਕਿਆ ਹਾਂ ਹੈ, ਉਹ ਕਿਆ ਮੰਨਣੀ ਨਹੀਂ ਮੇਰੇ ਕਹਿਣ ਦਾ।
ਹਾਂ, ਆ ਤਾਂ ਉਹ ਤੈਨੂੰ ਪਹਿਲੀ ਸਲਾਹ ਦੇਣ ਲੱਗਿਆ, ਪਤਾ ਨਹੀਂ 20 ਸਲਾਹ ਦੇਣ ਲੱਗੇ ਹੋਣੇ ਆ। ਆਈ ਵਾਰ ਤੁਹਾਨੂੰ ਇੱਕਣ ਕਹਿੰਦਾ, ਫਿਰ ਉਹ ਸਲਾਹ ਦੇਣੀ ਤੈਨੂੰ।
ਨਹੀਂ ਕਰਦਾ ਨਹੀਂ ਫਿਰ ਉਕਣਾ
ਹਾਂ ਹੈ ਨਹੀਂ
ਹਾਂ,
ਉਕਣਾ ਹੀ ਕਰਦੇ ਆ ਜਿੱਕਣਾ ਕਹਿੰਦੇ ਆ।
ਕਰਦਾ ਨਹੀਂ ਹੈਗਾ, ਧੱਕੇ ਨਾਲ ਕਹਿੰਦੇ ਆ।
ਉਹ ਮੈਂ ਆਹ ਦੇਖ ਤੂੰ ਦੇਖ, ਜੇ ਹੁਣ ਉਹਦੇ ਡਿੱਗੀ ਬਣੂਗੀ,
ਪਹਿਲਾਂ ਦੱਸ।
ਹੂੰ
ਡਿੱਗੀ ਬਣ ਕੇ ਪਾਣੀ ਤਾਂ ਨਿਕਲਣਾ ਚੱਠੇ ਦਾ।
ਹਾਂ,
ਮੈਂ ਕਿਹਾ ਇੱਥੇ ਤੇ ਐਂ ਖਾਲ ਬਣਾ ਦੇ, ਦੂਜੀ ਪੈਪ ਨਾ ਦੱਬ, ਡਿੱਗੀ ਬਣਾ ਲਈ ਛੋਟੀ ਥੱਲੇ।
ਮੈਂ ਕਹਿੰਦਾ ਮੈਂ 8 ਇੰਚੀ ਪੈਪ ਦੱਬ ਦਵਾਂ, ਥੱਲੇ ਹੀ ਰਹਿ ਜਾਊਗਾ।
ਹੁਣ ਚੱਠੇ ਦਾ ਪਾਣੀ ਧੋਣਾ ਤਾਂ ਪੈਣਾ ਹੀ ਚੱਠਾ, ਨਹੀਂ ਉਹਨੇ ਭਰਤ ਪੈਣਾ।
ਨਹੀਂ ਡਿੱਗੀ ਬਣਾ ਕੇ ਇੱਥੇ ਨੂੰ ਖਾਲ ਕੇ ਮਤਲਬ ਜਿੱਥੇ ਖਾਲ ਬਣਨੀ ਉੱਥੇ ਤੱਕ ਤਾਂ ਪੈਪ ਦੱਬ।
ਹਾਂ,
ਹੁਣ ਇੱਥੇ ਦਾ ਡਿੱਕਾ ਜੜਾ ਆਹ ਤਾਂ ਸਾਫ਼ ਹੁੰਦਾ ਹੋਵੇ।
ਨਾ ਉਰੇ ਬਣਾ ਕੇ ਡਿੱਗੀ ਆ ਉੱਥੇ ਨੂੰ ਉਹ ਖਾਲ ਚ
ਮੈਂ ਇੱਕ ਉਹੀ ਕਹਿੰਦਾ ਇਹਨਾਂ ਨੂੰ
ਹਾਂ ਹਾਂ
ਨੂੰ ਉਹ ਗਿਰ ਦੇਣਾ, ਉਹ ਪਾ ਕੇ ਇੱਟਾਂ ਵਾਲੀ ਬਣਾ ਕੇ।
ਵੀ ਉੱਥੇ ਆਪਾਂ ਹੌਦੀ ਬਣਾ ਲੈਂਦੇ ਆ, ਵੀ ਪੈਪ ਦਾ ਟੋਟਾ ਲਿਆਉਂਦਾ, ਮੈਨੂੰ ਮਿਣ ਕੇ ਦੱਸ ਦੋ ਵੀ ਇੱਥੇ ਹੌਦੀ ਬਣਾ ਕੇ ਆਪਾਂ ਖਾਲ 'ਚ ਪੈਪ ਦਾ ਟੋਟਾ, ਕਿਉਂਕਿ ਉਹ ਫਿਰ ਉੱਪਰ ਪਲੇਨ ਤਾਂ ਰਹੂਗੀ ਜਗ੍ਹਾ, ਅੰਡਰਗਰਾਉਂਡ ਪਾਣੀ ਨਿਕਲੀ ਜਾਣਾ
ਹਾਂ ਹਾਂ, ਖਾਲ 'ਚ ਪੈਪ ਪਾ ਦੇ। ਹਾਂ, ਉਹ ਠੀਕ ਹੈ ਗੱਲ। ਹਾਂ।
ਫਿਰ ਐਂ ਗੱਲ ਆ, ਹੌਦੀ ਤਾਂ ਬਣਾਉਣੀ ਪੈਣੀ ਹੈ।
ਬਸ
ਹੈ।
ਇੱਕੋ ਚੀਜ਼ ਆ ਫਿਰ ਉਹ ਤਾਂ।
ਹੈਂ,
ਤੂੰ ਦੱਸ
ਓਕੇ।
ਓਕੇ ਆ।
ਨਾ, ਹੁਣ ਤੂੰ ਵੀ ਕਹੂੰਗਾ ਕੁਛ।
ਹੁਣ ਉਹ ਦੱਸ ਦੇ ਤੂੰ ਵੀ।
ਮੇਰੀ ਤਾਂ ਸਲਾਹ ਇਹ, ਤੇ ਪਾਈਪ ਸਿੱਧਾ ਉੱਥੇ ਪਜਾ।
ਖੁੱਲਾ ਪਾਣੀ।
ਹਾਂ।
ਹਾਂ, ਪਾਈਪ ਭਜਾ, ਇੱਥੇ
ਪਾਈਪ ਕਹਿੰਦਾ ਮੈਂ
ਉਰੇ ਵੀ ਨਾ ਭਜਾ, ਜਿੱਥੇ ਤੱਕ ਤਾਂ ਭਰਤ ਪਾਉਣਾ ਏ, ਉਹਦੇ ਬਾਹਰ ਕੱਢ।
ਆਹ
ਤੈਨੂੰ ਐਂ ਕੋਈ ਚੀਜ਼ ਲਿਖਾਉਣੀ ਆ ਤੈਂ, ਉਹ ਅੰਡਰਗਰਾਉਂਡ ਹੀ ਰਹੂਗਾ।
ਭਰਤ ਜਿਹੜਾ ਤੇਰੇ ਨਾਲੇ ਲੱਗ ਜਾਣਾ ਇਹਦੇ।
ਉਹੀ ਨਾਲ ਲੱਗ ਜਾਣਾ ਤੈਨੂੰ, ਗੱਭੇ ਤੰਗ ਕਰੂਗੀ, ਖਾਲ ਹੋਊਗੀ।
ਮੈਂ ਤੈਨੂੰ ਉਹੀ ਕਹਿ ਰਿਹਾ, ਦੇਖ ਇੱਥੋਂ ਪੈਪ ਨਾ
ਗਾਹਾਂ ਭਜਾ ਜਿੱਥੇ ਤੱਕ।
ਉਹ ਭਜਾ ਲੈ ਗਾਹਾਂ, 20 ਫੁੱਟ ਦੀ ਲੈਂਥ ਲਿਆ।
20 ਫੁੱਟ ਲਿਆ।
20 ਫੁੱਟ ਲਿਆ, ਜਿੱਥੇ ਚਲੇਗੀ
ਲੈ ਜਾ, ਗਾਹਾਂ ਕੱਢ ਦੇ। ਜੇ ਤਾਂ ਹੁਣ ਉਰੇ ਤੱਕ ਕਵਰ ਕਰਨਾ ਏ, ਉਰੇ ਤੱਕ। ਤੂੰ ਕਹਿੰਦਾ ਉਰੇ ਤੱਕ ਕਵਰ ਕਰਨਾ।
ਹਾਂ।
ਉਹ ਖਾਲ ਇੱਥੇ ਕੱਢੂਗਾ ਫੇਰ ਤੇਰੀ ਖਾਲ ਗੱਭੇ ਆ ਟ੍ਰਿਕਾਂ ਕਰੂਗਾ।
ਉਹ ਨਿਕਲਣੀ ਜਾ
ਹਾਂ, ਆਉਣਾ ਫਿਰ।
ਫਿਰ ਇੱਥੇ ਦੇ ਦੱਬੇ, ਇੱਥੇ ਦੇ ਦੱਬੇ ਆ, ਉੱਥੇ ਸਿੱਧਾ ਬੂਟੇ ਨੂੰ।
ਗਾਹਾਂ ਕੱਢ ਸਿੱਧਾ।
ਫੇਰ ਹੌਦੀ ਦਾ ਤਾਂ ਹੀ ਬਣਨੀ ਆ।
ਹੌਦੀ ਤਾਂ ਬਣਨੀ ਆ।
ਹੌਦੀ ਤੇ ਜਾਣਾ ਪੈਪ।
ਹੌਦੀ ਤਾਂ ਬਣਨੀ ਬਣਨੀ, ਹੌਦੀ ਪਾਣੀ ਹੋ ਕੇ ਜਾਣਾ ਉੱਥੇ ਨੂੰ।
ਹੌਦੀ 'ਚ ਸਾਫ਼ ਹੋਣਾ ਨਾ ਉਹ ਚਵੱਚਾ। ਚਵੱਚੇ ਸਾਫ਼
ਜਿਹੜੀ ਆਹ ਗਲੀ ਨਿਕਲਣੀ ਜੱਠੇ ਨੂੰ, ਉਹ ਹੌਦੀ 'ਚ ਸਾਫ਼ ਹੋਣੀ ਹੈ।
ਮੈਂ ਤਾਂ 1200-1300 ਦੀ ਹੋਊਗੀ।
ਬਸ। ਹਾਂ, ਕਿਤੇ ਸਾਲੀ ਮਹਿੰਗੀ ਹੈ। ਚੱਲ ਠੀਕ ਹੈ।
ਮਹਿੰਗਾ ਸੌਦਾ ਨਹੀਂ ਹੈਗਾ।
ਹਾਂ।
ਉਹ ਤੁਹਾਡੀ 1000 ਦੀ ਆਈ ਸੀ।
ਉਹ ਕਾਲੀ ਲਿਆਉਣੀ ਕਿ ਤਗੜੀ ਲਿਆਈ ਮਾੜੀ ਜਿਹੀ ਯਾਰ।
ਬਸ ਉਹ 1500 ਦੀ ਹੋਊ।
ਨਹੀਂ, ਉਹ ਟੁੱਟੂਗੀ ਤਾਂ ਨਹੀਂ ਥੱਲੇ ਦੱਬੀ ਹੋਈ?
ਨਾ, ਨਾ, ਥੱਲੇ ਨਹੀਂ।
ਇੱਥੇ ਕਾਹਨੂੰ ਟਰੈਕਟਰ ਚੜਾਉਣ,
ਟਰੈਕਟਰ ਵੀ ਚੜਾ ਲਈ, ਜੇ ਇੰਨੀ ਥੱਲੇ ਚਲੀ ਗਈ, ਫਿਰ ਕੋਈ ਚੱਕਰ ਨਹੀਂ ਹੈਗਾ। ਹੁਣ ਆਹ ਖੇਤਾਂ 'ਚ ਨਹੀਂ ਦੱਬਦੇ ਆਪਾਂ।
ਆਹੋ, ਇੱਥੇ ਤਾਂ ਉਰੇ ਤਾਂ ਭਰਤ ਆ ਜਾਣਾ, ਉਰੇ ਸੀ ਆ ਜਾਣਾ।
ਜਿੰਨੀ ਉਹ ਥੱਲੇ ਚਲੀ ਗਈ, ਜਿੰਨਾ ਭਰਤ।
20 ਫੁੱਟ ਵਾਲੀ ਲਿਆ ਤੂੰ।
ਫੁੱਟ ਉੱਪਰ ਭਰਤ ਆ ਜਾਣਾ ਤੇਰਾ।
ਹਾਂ।
ਉਹ ਫੁੱਟ ਦਾ ਹੀ ਵਾਧਾ।
20 ਫੁੱਟ ਦੀ ਇੱਕ ਲੈਂਥ ਨਾਲ ਸਰ ਜਾਣਾ ਨਾ।
ਬਾਈ ਜੀ, ਉਹਦਾ ਚਵੱਚੇ ਤੇ ਨੀਵੀਂ ਦੱਬ ਹੋਣੀ ਆ।
ਦੱਬ ਹੋਣੀ ਨੀਵੀਂ, ਚੰਗਾ।
ਨੀਵੀਂ ਦੱਬਣੀ ਐ।
ਉਹ ਪਾਣੀ ਵੀ ਕੱਢਣਾ ਏ।
ਹਾਂ, ਉਹ ਵੀ ਕੱਢਣਾ, ਨੀਵੀਂ ਜਾਣਾ ਉਹਨੇ।
ਉਹ ਪਾਣੀ ਵੀ ਕੱਢਣਾ।
ਫਿਰ ਮੇਰੀ ਗੱਲ ਤਾਂ ਸੁਣੋ ਹੁਣ, ਜਾਣੀ ਫਿਰ ਇੱਧਰ ਤਾਂ ਵਿਹਲਾ ਹੀ ਪਿਆ। ਕੱਲ੍ਹ ਨੂੰ ਇਹ ਕੰਮ ਹੋ ਸਕਦਾ ਆਪਣਾ।
ਹਾਂ।
ਹਨਾ?
ਹਾਂ।
ਕੱਲ੍ਹ ਨੂੰ ਫਿਰ ਮਿਸਤਰੀ ਨੂੰ ਮੈਂ ਕਹਿ ਦੇਵਾਂ ਨਾ, ਮਿਸਤਰੀ ਕਹਿੰਦਾ ਮੈਂ ਕੱਲ੍ਹ ਨੂੰ ਤੇਰਾ ਆਹ ਬਣਾ ਦਿੰਦਾ ਦਿਹਾੜੀ।
ਪੈਪ ਲੈ ਲੈ, ਪੈਪ ਲੈ।
ਪੈਪ ਮੈਂ ਹੁਣ ਲਿਆਉਂਦਾ ਜਾ ਕੇ। ਹਨਾ?
ਪੈਪ ਚੱਕ ਲਿਆ, ਉਹ ਤਾਂ ਦੱਬਣੀ ਓ ਆ ਫਿਰ।
ਹਾਂ, ਦੱਬਣੀ ਓ ਆ, ਮੈਂ ਤਾਂ ਹੀ ਕਹਿੰਦਾ ਵੀ ਫਿਰ ਆਪਾਂ ਆਹ ਮਿੱਟੀ ਮੁੱਟੀ ਦਾ ਭਰਤ ਪਤਾ ਪਾਈਏ ਇਹਨੂੰ, ਪੱਧਰਾ ਕਰੀਏ ਸਾਰੇ ਨੂੰ।
ਆਹੋ, ਪਹਿਲਾਂ ਹੇਠਾਂ ਜਿਹੜੀ ਡਿੱਗੀ ਬਣਾਉਣੀ ਬਣਾ ਲੈ, ਉਹਦੇ ਹਿਸਾਬ ਨਾਲ ਜੇ ਪੱਟਣਾ ਪਿਆ ਲੋੜ ਆ, ਪਰ ਮੈਨੂੰ ਉਹ ਪੱਟਣੀ ਪੈਣੀ ਖਾਲ, ਉਹਦਾ ਕੁਛ।
ਪੱਟਦੇ ਹੋਣਗੇ, ਥੋੜਾ ਜਿਹਾ ਪੱਟਣਾ ਪਊ। ਆਹ ਤਾਂ ਖੇਤ ਦੇ ਲੈਵਲ ਇਹ
ਹਾਂ, ਲੈਵਲ ਦਾ ਸੈੱਟ ਆ ਜਾਣੀ ਆ, ਉਹਦਾ ਮਿੱਟੀ ਪਾ ਦੇ।
ਵੀ ਇਕੱਠੀ ਕਰਾ ਕੇ ਹੋਰ ਪਾਸੇ।
ਉਹ ਭਈਆ ਬੁਲਾ ਲਾ, ਭਈਏ ਨੂੰ ਬੁਲਾ ਲਾ ਕੱਲ੍ਹ ਦਿਹਾੜੀ ਤੇ। ਸਾਰਾ ਉਹਨੇ ਕੰਟਰੋਲ ਕਰ ਦੇਣਾ, ਨਾਲੇ ਲਾਈਨ ਪੱਟ ਦੇਣੀ ਉੱਥੇ ਲਾਈਨ।
ਹੁਣ ਉਹਦਾ ਕੰਮ ਲਾਈਨ ਇੱਥੇ ਕਿੱਥੇ ਪਟਾਈ?
ਸਮਝਿਆ ਗੱਲ?
ਤਾਂ ਦੇਖਿਆ ਉਧਰ ਫਰਸ਼ ਦਾ ਪਾਤੇ ਉਹਨਾਂ ਨੇ।
ਹਾਂ।
ਮਹਾਂ ਜੇ ਉਹਨਾਂ ਦਾ ਕੰਮ ਰਹਿੰਦਾ ਹਲੇ ਚੱਕ ਖੋਲਣ ਦੇ, ਫਿਰ ਜਿੱਦਣ
ਉਹਦਾ ਹੋ ਗਿਆ ਕੰਮ।
ਉਹਨਾਂ ਦਾ ਬਸ ਕੰਮ ਰਹਿ ਗਿਆ ਬਾਥਰੂਮ ਦੀ ਲਪਾਈ ਔਰ ਬਾਥਰੂਮ ਦਾ ਫਰਸ਼।
ਇਹ ਸਾਲੀ ਰੱਖਣੀ।
ਉਧਰ ਲਪਾਈ ਹੋ ਗਈ।
ਫਿਰ ਨਾ ਪਾ ਲੈਣੀ ਉਹ ਬਜਰੀ ਬੁਜਰੀ ਇਕੱਠੀ ਕਰਕੇ ਫਰਸ਼ ਦੀ ਪੈਣੀ ਉਹਦੇ 'ਚ।
ਉਹਨਾਂ ਨੂੰ ਪਾ ਲੈਣ ਦੇ, ਅਸੀਂ ਭਈਆ ਨਾ ਆਪਾਂ ਇੱਕ ਦਿਨ ਬਾਅਦ ਇਹ ਰੋੜੀ ਵੀ ਪੈਣੀ ਆ।
ਰੋੜੀ ਰੂੜੀ ਉਹਨਾਂ ਨੇ ਪਾ ਲੈਣੀ ਹੈ ਚੱਕ ਕੇ। ਹਾਂ।
ਤੇ ਉਹਤੇ ਬਾਅਦ ਫਿਰ ਜਾਂ ਰੋਕਾਂ ਇਹਨੂੰ ਹਾਲੇ ਕਿ ਕੱਲ੍ਹ ਨੂੰ ਕਰ ਦੇਵਾਂ ਆਹ?
ਕਰਦੇ ਆ ਕੱਲ੍ਹ।
ਆ ਫਿਰ ਰੋੜੀ।
ਉਹ ਆਖਦਾ ਚੱਕ ਲੈਣੀ ਨਾ, ਫਰਸ਼ ਫੁਰਸ਼ ਪੈ ਜਾਣੇ ਇੱਥੇ, ਚਕਾਈਆਂ ਇੱਥੇ ਲਗਾ ਕੇ, ਫਿਰ ਨੂੰ ਆਪਣਾ ਪੈਪ ਦੱਬਣਾ ਕਰਕੇ।
ਠੀਕ।
ਉਹਨਾਂ ਨੇ ਆਪ ਪੱਧਰ ਹੀ ਕਰ ਦੇਣਾ।
ਜਾਮਣ ਪੱਟ ਦੂੰਗਾ ਮੈਂ।
ਫਰਸ਼ ਦਾ ਨਾ ਕੱਲ੍ਹ ਨੂੰ ਬਾਥਰੂਮ ਛੱਡਣੀ ਰੋੜੀ ਆ ਤੇਰੀ ਕੁੱਟ ਕੇ।
ਹਾਂ, ਕੱਲ੍ਹ ਨੂੰ ਪਾਉਣੀ ਆ।
ਉੱਥੇ ਪਾਉਣੀ ਉਹਨਾਂ ਨੇ।
ਪਾਉਣੀ ਆ।
ਉਹ ਤਾਂ ਖਾਲੀ ਕਰੀ ਨੇ।
ਜਿਹੜੀਆਂ ਇੱਟਾਂ ਬਾਹਰ ਵਾਲੀ ਰੋੜੀ ਵੱਜ ਜਾਣੀ ਆ।
ਇੱਥੇ ਤੇ ਹੀ ਆ ਜਾਣਾ। ਵਾਧੂ ਆ।
ਨਾਲੇ ਜਿਹੜੇ ਦਰਖਤ ਲਾਉਣੇ ਆ ਨਾ, ਉਹ ਘੱਟੋ ਘੱਟ ਵੀ 10-15 ਫੁੱਟ ਦੂਰ ਰੱਖ ਦੇ ਬੱਚੇ ਤੇ ਯਾਰ।
ਇੱਥੇ ਲਾਉਂਗਾ ਜਿਸ। ਹਾਂਜੀ ਪੁੱਤ।
ਉਹ ਮਿੱਟੀ ਯਾਰ ਆ।
ਇਹ ਤਾਂ ਅੱਜ ਛੋਟੇ ਆ, ਕੱਲ੍ਹ ਨੂੰ ਮੋਟੇ ਹੋਣਾ ਇਹਨਾਂ।
ਨਾ, ਇਹ ਪਿੱਛੇ
ਸਾਰਾ ਕੱਕ ਕਰ ਲੈਣਾ, ਦੂਰ ਰੱਖ, ਦੂਰ, ਹਾਂ।
ਉਹ ਉੱਥੇ ਕਰ ਦੇਣਾ, ਜਿਹੜੇ ਪੰਜ ਹੋਰ ਪਏ ਮੇਰੇ ਕੋਲ, ਉਹ ਲਾਈਨ ਸਿਰ ਲਾ ਦੇਣੇ ਆ।
ਇਹਨੂੰ ਕਹੂਰ ਹੋਣਾ ਆ ਅੰਬ ਨੂੰ, ਹਾਂ।
ਹਾਂ।
ਹਾਂ, ਇਹ ਬੇਮੌਸਮੀ ਅੰਬ ਖਿਲਾਊਗਾ।
ਪਤਾ ਨਹੀਂ ਯਾਰ।
ਇਹ ਹਾਈਬ੍ਰਿਡ ਯਾਰ।
ਹੈਂ?
ਹਾਈਬ੍ਰਿਡ।
ਉਹ ਮੈਂ ਕੱਲ੍ਹ ਜੇ ਲੈ ਕੇ ਆਇਆ ਉੱਥੇ ਦੇ, ਉਹਦੇ ਉੱਥੇ ਅੰਬਾਂ ਨੂੰ ਕਹੂਰ ਆਉਂਦਾ, ਉਹ ਤਾਂ ਬਹੁਤ ਮਹਿੰਗਾ ਅੰਬ ਆ ਇਹ।
ਆ ਤਾਂ ਭੋਰਤਾ ਬਹੁਤ।
ਉਹ ਮਹਿੰਗਾ ਅੰਬ ਹੈ, ਉਹ ਕਹਿੰਦਾ ਇਹਨੂੰ ਲੱਗਦੀ ਬਾਈ ਇਹ ਆ, ਲੱਗੀ ਵੀ ਅੰਬੀ ਯਾਰ, ਆ ਦੇਖ ਬੈਠ ਗਈ।
ਮਾਸੜ, ਉਹ ਤੇ ਲੈ ਕੇ ਆਇਆ ਮੈਂ।
ਅੰਬੀ ਬੈਠ ਗਈ, ਹਾਂ। ਉਹਨਾਂ ਨੇ ਉੱਥੇ ਹੁਣ ਲੱਗੀਆਂ ਹੋਈਆਂ, ਕੂਹਰ ਆਉਂਦਾ, ਮੈਂ ਇਹ ਕਹਿੰਦੇ ਬਾਈ ਲੇਟ ਵਾਲਾ।
ਉਹ ਹਾਈਬ੍ਰਿਡ ਬੀਜ ਹੈ ਇਹ।
ਆਹ ਲੱਗੀ ਯਾਰ, ਅੰਬੀ ਬੈਠਣ ਲੱਗੀ।
ਹੋਰ
ਹਾਂ। ਉਹਨੂੰ ਤਾਂ ਨੀ ਕੋਈ ਕਰਨ ਦੀ ਲੋੜ ਪੈਪ, ਉਹ ਠੀਕ ਹੈ ਨਾ।
ਹਾਈਬ੍ਰਿਡ ਆ, ਇਹਦੀ ਤੇਜ਼ ਕਰੀ ਵੀ ਉਮਰ
ਇੱਥੇ ਕਲਮ ਹੁੰਦੀ ਆ, ਆਹ ਇਹਦੇ ਥੱਲੇ ਚੀਜ਼ ਹੋਰ ਹੈ। ਆ ਕਲਮ ਲੱਗੀ ਹੋਈ ਹੈ।
ਕਲਮ ਤਿਆਰ ਕਰੀ ਵੀ ਹੈ।
ਸਾਰਾ ਕੁਝ ਕਲਮ ਭਰਿਆ ਉੱਥੇ ਯਾਰ। ਹਾਂ, ਕਲਮ ਭਰਿਆ, ਸਾਰਾ ਕੁਝ ਤਿਆਰ ਕਰਿਆ।
ਕਲਮ ਲੱਗੀ ਵੀ ਐਂ ਦਿਖਦੀ ਹੁੰਦਾ।
ਠੀਕ ਆ, ਇੱਕਣਾ ਹੀ ਫਿਰ।
ਹੌਦੀ ਦੇ ਵਿੱਚ ਥੋੜੇ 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 ਸਰੀਏ ਜਿਹੇ ਵੀ ਫਸਾ ਦੂੰਗਾ, ਵਿੱਚ ਗਰਮ ਤੇ ਪਾ।
ਉਹ ਤਾਂ 20 ਫੁੱਟ ਦਾ ਹੀ ਹੈ, ਜੇ ਗਿਰ ਗਈ ਤਾਂ ਵੀ
ਨਿਕਲ ਜਾਣਾ। ਲੈ, ਇੱਧਰ ਖੁੱਲਾ ਹੀ ਆ ਉਹ। ਉਹਨੂੰ ਕਿਆ ਚੱਕਰ ਹੈ? ਸਿੱਧਾ ਆਪਦਾ।
ਇੱਥੇ ਹੌਦੀ ਕਿੰਨੇ ਫੁੱਟ ਦੀ ਬਣਨੀ ਆ, ਉਹ ਦੱਸੋ।
ਬਸ ਜਿੱਡਾ ਉੱਪਰ ਮੋਗਾ, ਉਹਦੇ ਨਾਲੋਂ 2 ਇੰਚ, 4 ਇੰਚ ਬਾਹਰ ਨੂੰ ਬਣਨੀ ਆ। ਜਿੱਡੀ ਤੂੰ ਰੱਖੂੰਗਾ, ਨਹੀਂ ਇਹਦੇ ਵਿੱਚ ਇੱਟਾਂ ਲਵਾ ਆਪਣੀਆਂ।
ਹਾਂ।
ਉਨੀ ਚੌੜੀ ਬਣਨੀ ਨਹੀਂ ਆਦੋ ਵਾਲੇ ਨੂੰ।
ਨਾ, ਮੈਂ ਤੈਨੂੰ ਉਹੀ ਦੱਸਦਾ ਜੇ
ਭਲਾ ਕਰੇ ਆਹ।
ਇਹਨੂੰ ਘੱਟ ਕਰ ਦੇ ਇਹਨੂੰ।
ਇਹ ਪਾਣੀ ਨਿਕਲਣਾ।
ਇਹਨੂੰ ਬੰਦ ਕਰਾ ਦੂੰਗਾ।
ਇਹਨੂੰ ਬੰਦ ਕਰਾ ਦੇ, ਇੰਨੀ ਚੌੜ ਦੀ ਲੋੜ ਹੀ ਨਹੀਂ।
ਇੱਥੇ ਇੱਟ ਰਖਾਉਣ ਦਾ ਇੱਕ।
ਇੱਕ ਇੱਟ ਲਗਾ ਕੇ
ਨਹੀਂ, ਉਹ ਮੋਗਾ ਕਾਹਦੇ ਰੱਖਿਆ ਵਾ ਥੱਲੇ?
ਪਾਣੀ ਨਿਕਲਣਾ।
ਪਾਣੀ।
ਉਹਦੇ ਉੱਥੇ ਤਾਂ ਹੌਦੀ ਬਣੂਗੀ।
ਉਹ ਪੈਪ ਦੱਬ ਦੇਣਾ ਲਾਗ ਵਾਲੀ ਹੌਦੀ ਨੂੰ।
ਆ ਲਾਗ ਵਾਲੀ ਹੌਦੀ ਨੂੰ ਦੱਬਣਾ ਪੈਣਾ।
ਹਾਂ, ਦੋ ਬਾਤੇ ਬਾ ਗਿੱਠ ਪਰਲੇ ਪਾਸੇ ਇੱਟਾਂ ਲਵਾਈ, ਪਰਲੇ ਪਾਸੇ।
ਇੱਧਰ ਲਵਾਵਾਂ? ਹਾਂ, ਇੱਧਰ।
ਇੱਧਰ ਫਿਰ ਇੱਧਰ ਹੋਰ ਨੇੜੇ ਆ ਜੂਗੀ ਹੌਦੀ।
ਪੈਮੀ ਲਵਾ ਦੇ, ਐਡੀ ਚੌੜ ਦੀ ਲੋੜ ਹੀ ਨਹੀਂ ਯਾਰ।
ਦੂਏ ਲੋਟ।
ਪੈਮੀ ਲਵਾ ਇੱਟ। ਠੀਕ ਆ, ਲਵਾਉਂਦਾ ਤੂੰ।
ਬਸ।
ਪੰਜਾ ਲਵਾ।
ਤਿੰਨ ਇੱਟਾਂ ਲਾ ਦੇ ਬਸ।
ਬਸ ਠੀਕ ਹੈ, ਬਹੁਤ ਆ ਫੇਰ ਵੀ।
ਇੰਨਾ ਚਾਹੀਦਾ ਨਾ।
ਹਾਂ, ਵਾਧੂ ਆ।
ਮੂਹਰੇ ਨੂੰ।
ਮੂਹਰੇ 2 ਫੁੱਟ।
ਦੋ ਤਾਂ ਜ਼ਿਆਦਾ ਹੋ ਜਾਣਾ।
ਡੇਢ ਕੁ ਬਹੁਤ ਆ।
ਡੇਢ ਕੁ ਬਹੁਤ ਆ।
ਇਹ ਡੇਢ ਆ ਆਉਂਦਾ।
ਡੇਢ ਤੇ ਵੀ ਘੱਟੇ ਗੱਲ ਆ।
18 ਤੇ ਆਊ।
ਨਹੀਂ ਪੰਮੇ, ਉੱਤੇ ਪਾਣੀ ਗਿਰਨਾ ਬਾਈ।
ਮੈਂ ਕਹਿੰਦਾ 2 ਫੁੱਟ ਕਰ, ਤੂੰ ਕਹਿੰਦਾ ਡੇਢ ਕਰ ਲੈ।
ਪਾਣੀ ਗਿਰਨਾ ਉੱਪਰ ਤੇ।
ਗਿਰਨਾ ਤਾਂ ਹੈਗਾ, ਬਹੁਤ ਜਗ੍ਹਾ ਫਿਰ ਵੀ।
ਉਹ ਨਹੀਂ, ਬਹੁਤ ਜਗ੍ਹਾ ਹੈਗੀ।
ਆ ਹੈ ਮਾਸਾ ਡੇਢ।
ਹੈਂ?
ਬਹੁਤ ਆ।
ਡੇਢ ਤਿਆਰ ਕਰ, ਡੇਢ ਦੇ ਬਾਹਰ ਬਣਨੀ।
ਡੇਢ ਬਾਹਰ ਕਰਨਾ।
ਵੀ ਡੇਢ ਡੇਢ ਅੰਦਰ ਰਹੇ।
ਡੇਢ ਅੰਦਰ ਰੱਖਣਾ।
ਤਿਆਰ ਹੋ ਜਾਵੇ ਅੰਦਰ।
ਇੱਟ ਥੋੜੋ ਲਾ ਦੀ ਫਿਰ ਤਾਂ, ਜੇ ਇੱਟ ਅੰਦਰ ਲੱਗੀ ਫਿਰ ਤਾਂ ਹੋਰ ਘਟ ਜਾਣਾ।
ਹਾਂ, ਡੇਢ ਤਿਆਰ ਕਰ ਲਾ ਬਸ।
ਸਮਝ ਗਿਆ।
ਤਿਆਰ ਹੀ ਨਾ, ਇੱਧਰ ਨੂੰ ਜ਼ਿਆਦਾ ਹੋਣਾ।
ਆਹੋ, ਆ ਹੈ ਤੇ ਇੱਧਰ ਹੋ ਜਾਊਗਾ, ਆ ਹੈ ਤੇ ਇੱਧਰ ਹੋਊਗਾ ਤਿਆਰ ਬਾਹਰ। ਇੱਧਰ ਨੂੰ ਡੇਢ। ਬਸ ਠੀਕ ਆ, ਉਹਦਾ ਲਿਆ ਕੇ ਇਹਦੇ ਸਿੱਟ ਦੇਣਾ ਇੱਥੇ ਪੈਪ।
ਉਹਨੂੰ ਅੰਦਰ ਪੈਪ ਕੱਢ ਦੀਂ, ਅੰਦਰ ਵੀ ਪੈਪ ਕੱਢ ਦੀਂ ਉਹਨੂੰ ਐਲਬੋ ਪਾ ਕੇ।
ਠੀਕ ਹੈ।
ਠੀਕ ਆ।
ਅੰਦਰ ਪੈਪ ਕੱਢ ਦੀਂ।
ਠੀਕ ਹੈ, ਸਕੀਮ ਪਾਸ ਆ।
2 ਇੰਚੀ।
ਤੂੰ ਕੱਖ ਵੱਢ ਲਿਆ?
ਰੱਖਣਾ ਚਾਹੁੰਦਾ ਤੂੰ।
ਕੱਖ ਵੱਢਣਾ।
ਕੀ ਸਵੇਰੇ ਨੂੰ ਵੱਢੇ?
ਸਵੇਰੋਂ ਮੀਂਹ ਪੈਣ ਲੱਗ ਗਿਆ ਤਾਂ ਪਹਿਲਾਂ ਉੱਥੇ ਮਹਾਂ ਮੌਸਮ ਠੰਡਾ, ਵੱਢ ਲਿਆ ਮੈਂ, ਜਰਾ ਇੱਧਰ ਇੱਧਰ ਭੂਰ ਪਵੇ, ਉਹਨਾਂ ਕੱਖ ਫੇਰ ਗਿੱਲੇ ਕਰਤੇ।
ਫਿਰ ਉਹ ਵੀ ਉਸ ਮੀਂਹ ਲੇਟ
ਨਹੀਂ, ਉਹ ਉਧਰ ਵੀ 11 ਵਜੇ ਆਇਆ ਤਾਂ ਮੈਂ। 11 ਵਜੇ ਗਿਣੀ ਆ ਗਿਆ ਦੀਆਂ। ਕੱਲ ਹੁਣ ਮੀਂਹ ਵਾਲੇ ਤੇ ਲੈ ਕੇ ਵੱਢ ਕੇ ਸੁਕਾਏ ਵੀ ਐ।
ਖਾਂਦੇ ਨਹੀਂ ਬਾਈ।
ਪਰ ਮੁਸਕ ਜਿਹਾ ਕਰਦੇ, ਡੰਗਰ ਖਾਂਦੇ ਨਹੀਂ ਹੈਗੇ।
ਉਸ ਵਾਲੇ ਦੀ ਵੀ ਇੱਕੜੀ ਕਰਦੇ ਆ।
ਹਾਂ। ਮੈਂ ਕਿਹਾ ਹੁਣ ਵੱਢ ਲਿਆ ਤਾਂ ਹੁਣ ਠੰਡਾ ਜਾ, ਪਰ ਅੱਜ ਗਰਮੈਸ਼ ਹੋ ਗਈ ਹੁਣ।
ਬਹੁਤ ਗਰਮੀ।
ਸਵੇਰ ਦਾ ਠੰਡਾ, ਹੁਣ ਗਰਮੈਸ਼ ਹੋਈ ਗਈ।
ਮੇਰਾ ਹਾਲ ਤਾਂ ਦੇਖ ਲੈ, ਦੋ ਭਰੇ ਵੱਢੇ ਆ। ਦੇਖ ਤਾਂ ਕਿਆ ਹਾਲ ਹੈ।
ਮੈਂ ਕਿਹਾ ਤੇਰੇ ਕੱਪੜੇ ਦੀ ਰੰਗ ਆਇਆ, ਇਹ ਕਹੀ ਜਾਂਦਾ ਮੈਨੂੰ ਇੱਕੜੇ ਭਿੱਜੇ ਦੇਖ।
ਲੈ, ਜੇ ਸਾਲੀ ਗਰਮੀ ਆਊ ਤਾਂ ਹੀ ਭਿੱਜੂ।
ਮੈਨੂੰ ਲੱਗਦਾ।
ਨਾ, ਨਾ, ਆ ਸੁੱਕਾ ਥੱਲੇ ਗਿਆ, ਸਾਲੇ ਡੱਬ ਪੈ ਗਏ ਤੇ।
ਮੈਂ ਤਾਂ ਹੀ ਕਹਿੰਦਾ ਵੀ ਖਬਰ ਅੱਗੇ ਇੱਕਣ ਹੋਇਆ।
ਤੂੰ ਹੀ ਦੇਖ ਲੈ, ਲੈ ਪੱਲਾ ਦੇਖ ਲੈ। ਗਰਮੀ ਬਹੁਤ ਹੈ।
ਹੈਗੀ ਹੈ। ਇਹਨੂੰ ਨਹੀਂ ਹੈਗੀ।
ਇਹਦੇ ਮੈਂ ਜਿਹੜੀ ਆ ਜਾਂ ਉਹਨੂੰ ਵੀ ਆਈ ਵੀ, ਉਹਦਾ ਕੱਪੜੇ ਦਾ ਫਰਕ ਆ, ਮੈਨੂੰ ਜ਼ਿਆਦਾ ਦਿਖੀ ਜਾਂਦੀ ਇਹਦੇ ਚ।
ਗਰਮੀ ਹੈਗੀ ਹੈ, ਗਰਮੀ ਹੈਗੀ ਹੈ।
ਆਈ ਉਹਨੂੰ ਵੀ ਹੈ।
ਤੈਨੂੰ ਦੇਖ ਕੇ ਸਾਨੂੰ ਆਈ ਜਾਂਦੀ ਹੈ।
ਹਾਂ।
ਉਹ ਮੋਗਾ ਉਹ ਲਿਪਿਆ ਨੀ ਤੇਰਾ।
ਹਾਂ, ਲਿਪਣਾ ਕੱਲ ਨੂੰ ਸਾਰਾ ਕੰਮ ਫਾਈਨਲ ਕਰਕੇ ਜਾਣਾ।
ਇਹਦੇ ਪਰ ਟੀਨ ਹੁਣ ਲਿਆਂਦੀ ਤੇ।
ਟੀਨ ਯਾਰ ਉਹ ਤੂੜੀ 'ਚ ਪਈਆਂ, ਕੱਢਣੀਆਂ ਪੈਣੀਆਂ।
ਉਹ ਬੁਲਾ ਲਾ ਕੋਈ ਕੱਢਣੇ ਵਾਲੇ।
ਟੀਨਾਂ।
ਹਾਂ।
ਉਹੀ ਪਾਉਣੀ ਆ।
ਉਹ ਇੱਥੇ ਬਾਥਰੂਮ ਦਾ ਪਾ ਦਈਏ, ਡੇਢ ਕੱਢ ਕੇ ਉੱਥੇ ਤੇ।
ਐ ਤਾਂ ਹੀ ਲਵਾਈ ਹੋਣੀ।
ਪਈਆਂ ਤਾਂ ਛੇ ਸੱਤ ਟੀਨਾਂ
ਨਿਕਲ ਜਾਣੀਆਂ ਸਿੱਧੀਆਂ।
ਹੈਂ?
ਸਿੱਧੀਆਂ ਨਿਕਲ ਜਾਣੀਆਂ।
ਨਿਕਲਦੀ ਹੀ ਨਹੀਂ ਕੱਲ।
ਕੱਲ ਨੂੰ ਕੱਢ ਲੈਣੀਆਂ, ਉੱਪਰ ਨੂੰ ਨਿਕਲਣੀਆਂ। ਹੈਂ? ਨਿਕਲਦੇ ਨਹੀਂ?
ਉਹ ਮੂਰਲੀ ਕੱਢਣ ਲੱਗਾ ਤਾਂ ਤਾਂ ਨਿਕਲੀ ਉਹਨੂੰ। ਬਾਕੀ ਉਹ ਪਿੱਛੇ ਪਈਆਂ ਉਹ।
ਫੇਰ ਮੂਰਲੀ ਫੁੱਟੀ ਵੀ ਹੋਣੀ ਹੈ ਤਾਂ।
ਹਾਂ।
ਫੇਰ
ਹੈਂ?
ਇੱਕ ਲਿਆ ਨਵੀਂ, ਕਿੰਨੇ ਦੀ ਆਉਣੀ ਹੈ? ਇੱਕ ਪੈਣੀ ਹੈ, ਅੱਧੀ ਤੋਂ ਵੱਢ ਕੇ ਪੈਣੀ ਹੈ।
ਉਹ ਅੱਧੀ ਨਾਲੋਂ ਵੱਧ ਪਏ ਨੇ ਕਾਕੇ।
ਯਾਰ ਜੇ 12 ਫੁੱਟੀ ਹੋਈ, 6 ਫੁੱਟ, ਕੈ ਫੁੱਟ
12 ਫੁੱਟੀ ਦਾ ਪੈਣੀ ਉਹ ਹੈ, ਉਹਦੇ
12 ਫੁੱਟ ਦਾ ਅੱਧ ਲਾ ਲਾ, 6 6 ਹੋ ਗਿਆ।
ਜੇ ਹੁਣ ਘਰਾਂ ਪਈਆਂ, ਉਹ ਕਾਹ ਵਾਸਤੇ ਪਈਆਂ?
ਘਰਾਂ ਪਈਆਂ ਐ ਜਦ ਆਪਣੇ
ਤੂੜੀ ਦੇ ਪਿੱਛੇ ਪਈਆਂ।
ਇੰਨੀਆਂ ਵੀ ਪਿੱਛੇ ਨਹੀਂ ਆਏ ਤਾਂ ਨਿਕਲ ਜੂ ਜੇ ਜ਼ੋਰ ਮਾਰਿਆ ਗਿਆ।
ਨਹੀਂ ਨਿਕਲਣਗੇ, ਉਹ ਉੱਪਰ ਨੂੰ ਲੱਗ ਜਾਣਾ, ਨਿਕਲੂ, ਉੱਪਰ ਨੂੰ ਨਿਕਲੂ ਜੇ ਨਿਕਲੂ।
ਐ ਟੇਢੀ ਪਾ ਕੇ ਨਿਕਲੂ।
ਹਾਂ, ਸਾਈਡ ਨੂੰ ਖਿੱਚ ਕੇ ਦੇਖ ਲਓ, ਕੱਢ ਕੇ ਜ਼ਰੂਰ ਹੋਇਆ ਕਰਨਾ। 12 ਫੁੱਟੀ ਇੱਥੇ ਤਾਂ ਮਿਲਣੀ, 12 ਫੁੱਟੀ ਮਿਲਣੀ ਵੀ ਤੇਰੀ ਬਾਹਰ।
ਫੁੱਟੀਆਂ ਪਈਆਂ ਉਹ।
12 ਫੁੱਟੀ ਮਿਲਣੀ ਵੀ ਤੇਰੇ ਉੱਪਰ ਕਿ ਨਹੀਂ ਮਿਲਣੀ ਹੈ?
ਇੱਥੇ ਨਹੀਂ ਮਿਲੂ।
ਹਾਂ।
ਹਾਂ।
ਇੱਥੇ ਮੰਗਾਉਣੀ 10 ਆ, ਵੱਧ, ਵੱਧ, ਬਸ।
ਮੰਗਾਉਣੀ ਪਊਗੀ।
ਮੰਗਾਉਣੀ।
ਚੱਲ, ਦੇਖ ਲੈਂਦੇ ਆ।
ਪਹਿਲਾਂ ਮਿਣ ਟੀਨ ਕਿੰਨੀ ਪੈਣੀ ਹੈ?
ਮੈਂ ਦੱਸ ਦਿੰਦਾ, ਮੂਹਰੇ ਨੂੰ 5 ਫੁੱਟ ਆ ਇਹ।
ਤਿਆਰ ਹੈ 5 ਫੁੱਟ?
ਹਾਂ।
ਫੁੱਟ ਤਾਂ ਬਾਹਰ ਕੱਢੂੰਗਾ ਹੀ।
ਹਾਂ।
6 ਪੈਣੀ।
ਹੋ ਗਈ, 6 ਹੋ ਗਈ।
ਪਿੱਛੇ ਚੜਾਉਂਦਾ ਨਹੀਂ ਤੇ ਕੰਧ ਭਰਿਆ ਜਿਵੇਂ।
ਹੋ ਜੂ, ਜੇ ਹੁਣ ਆਪਾਂ ਉੱਥੇ ਕੱਢੀਏ।
ਉੱਥੇ ਤੇ ਤਾਂ ਭਲਾ ਹੋ ਜੂ।
ਉਹਦੇ ਕਵਰ ਕਰ ਦੇਣੀ।
ਹਾਂ। ਤੇ ਹੁਣ ਟੀਨੇ ਕੱਢ ਲਈਆਂ।
ਹਾਂ, ਮਿਲਿਆ ਕੋਈ ਭਈਆ ਕਿ ਨਹੀਂ? ਮਿਲਿਆ ਨਹੀਂ ਬੰਦੇ?
ਜੇ ਨਹੀਂ ਨਿਕਲਦੀ ਫਿਰ ਟੀਨਾਂ ਕੋਲ ਲੈ।
ਰਹਿਣ ਦੇ ਯਾਰ, ਗਿਰਿਆ ਰਹਿਣ ਦੇ, ਕੁਛ ਨਹੀਂ ਵਿਗੜਦਾ ਉਹਦਾ।
ਕੁਛ ਨਹੀਂ ਵਿਗੜਨਾ ਗੰਨੇ ਦਾ। ਛੱਡ ਦੇ ਬਸ।
ਛੱਡ ਦੇ ਹੁਣ।
ਪਰਚੀਆਂ ਤੈਨੂੰ ਦੇ ਦੂੰਗਾ ਪਹਿਲਾਂ।
ਨਾ ਹੁਣ ਕੱਖ ਵੱਢ ਲੈ।
ਆ ਕਾਹਦਾ ਪਾਣੀ?
ਕੱਖ ਵੱਢ ਲੈ।
ਕੱਖ ਵੱਢ ਲੈ।
ਵੱਢ ਲੈ, ਮੈਂ ਵੀ ਆਇਆ ਵੱਢ ਕੇ ਲੈ, ਫਿਰ ਟੀਨ ਕੱਢਦੀ ਐ। ਕਿੱਡੀ ਗੱਲ ਟੀਨ
ਕੱਢ ਦਿੰਦੇ ਆ।
ਕੱਢ ਦੇ ਯਾਰ, ਨਹਾਉਣਾ ਹੀ ਆ ਬਾਅਦ ਚ, ਨਹਾ ਲਾਂਗੇ।
ਮੈਨੂੰ ਲੱਗਦਾ ਵੀ ਚੱਠਾ ਐ ਬੈਠ
ਗਿਆ। ਟੀਨ ਤਾਂ ਇੱਧਰ ਹੀ ਪੈਣਾ।
ਪਹਿਲਾਂ ਵੀ ਰਹਿੰਦਾ, ਮੈਂ ਤਾਂ ਕਿੱਦਣ ਦਾ ਕਹਿੰਦਾ ਯਾਰ।
ਖਰਚਾ ਪਹਿਲਾਂ ਵੀ ਰਹਿੰਦਾ।
ਪਹਿਲਾਂ ਨਹੀਂ, ਜਿਹੜਾ ਪਹਿਲਾਂ ਗੈਸ ਦੀ ਗੱਲ ਕਲੀਅਰ ਕਰਿਆਗਾ, ਉਹ ਪਿਛਲਾ ਨਾ, ਫਿਰ ਤੂੰ ਤਾਂ ਮਹੀਨਾ ਇਕੱਠੇ ਰੋਟੀ ਕਰ ਲੈਣੀ ਉਹਦੇ।
ਪਾਣੀ ਤਾਂ
ਗੱਲ ਲੋਟ ਆ।
ਹਾਂ।
ਐਵੇਂ ਤਾਂ ਰੋਟੀ ਨੂੰ
ਚੱਠੇ ਦਾ ਹੁੰਦਾ ਇਹ, ਇਹ ਮੰਨਦਾ ਨਹੀਂ ਮੇਰੀ।
ਉਹ ਗੈਲ ਗੈਲ ਦੀ ਗੱਲ ਨਿਬੇੜੋ ਆਪਣਾ।
ਮੈਨੂੰ ਲੱਗਦਾ ਚੱਠਾ ਐ ਹੋ ਗਿਆ ਇਹ। ਆਹ ਪਾਣੀ ਤਾਂ ਹੀ ਆਇਆ ਉਰੇ।
ਤਾਜ਼ਾ ਹੀ ਹੁੰਦਾ।
ਲੱਗਦਾ।
ਵਿਆਜ ਤਾਂ ਪੈਣਾ ਹੀ ਉਹਦੇ ਪਰ ਯਾਰ।
ਇੱਧਰ ਨੂੰ ਦਬਿਆ ਲੱਗਦਾ ਮੈਨੂੰ।
ਹਾਂ।
ਚੱਠਾ ਦਬ ਗਿਆ ਇਹ।
ਐ ਮਾਸੜ, ਇਹ ਕਹਿੰਦੇ ਚੱਠਾ ਦਬ ਗਿਆ ਤੇਰਾ, ਪਾਣੀ ਆ ਗਿਆ।
ਉਹ ਪਾਣੀ ਹਿੱਲਿਆ
ਉਹ ਪਾਣੀ ਆਉਂਦਾ, ਦੇਖ ਕਿੰਨਾ ਭਰੀ ਖੜੀ ਆ।
ਆ ਡਿੱਗੀ ਦਾ ਆਉਂਦਾ ਏ।
ਹਾਂ, ਉਹ ਚੋਂਦਾ।
ਆਹ ਉਹਨੂੰ ਕੱਢ।
ਉਹ ਪਾਣੀ
ਉਹ ਕੱਢ ਪਾਣੀ ਮੂਹਰੇ ਤੇ। ਉਹ ਇਹਨੂੰ ਨਹੀਂ ਯਾਰ, ਹੁਣ ਕੱਢ।
ਇਹਦੇ ਆਹ ਇਹਦੇ ਮੂਹਰੇ ਮਿੱਟੀ ਲੱਗੀ ਹੋਈ।
ਮੂਹਰੇ ਗਾਰਾ ਕੱਢ।
ਓਏ, ਉਧਰ ਨੂੰ ਕਿੱਥੇ ਨੂੰ ਚਲ ਗਿਆ ਇਹ?
ਉਧਰ ਜਾਣਾ ਲਾਗ ਲਾਗ ਨੇ।
ਲਾਗ ਲਾਗ ਜਾਣਾ, ਲਾਗ
ਮਿੱਟੀ ਦੇ ਵਿੱਚ ਰਸਨਾ ਨਾ ਹੋ ਗਿਆ।
ਹਾਂ, ਸਲਾਤੀ। ਦਬਿਆ ਪਾ ਲੱਗਦਾ ਚੱਠਾ।
ਥੱਲੇ ਫਰਸ਼ ਪਾਇਆ
ਚੱਠਾ ਦਬਿਆ ਪਿਆ ਹੋਵੇ ਨਾ ਇਹ, ਉਹ ਤੇੜ ਪੈ ਜਾਵੇ ਕੰਧ ਨਾਲ।
ਹਾਂ, ਕਿਸੇ ਪਾਸੇ ਨੂੰ ਉਹ ਤਾਂ ਹੋਵੇ।
ਦਬਿਆ ਪਿਆ ਨੀ ਚੱਠਾ।
ਬਸ ਐਂ ਲੱਗਦਾ ਥੋੜਾ ਟੇਢਾ, ਉਹ ਉੱਥੇ ਖੜੇ ਤੇ।
ਬਣਾਵਟ ਇਹੋ ਜਿਹੀ ਹੋਣੀ ਇਹਦੀ।
ਅਸੀਂ ਨਹੀਂ ਹਲੇ ਕਹਿ ਸਕਦੇ, ਜਿੱਦਣ ਗੱਗਾ ਨਹਾਉਣ ਲੱਗ ਗਿਆ ਫਿਰ ਤਾਂ ਅਸੀਂ ਕਹਿ
ਉਹ ਤੈਨੂੰ ਪਤਾ, ਉਹ ਨਾਲ ਦੀਆਂ ਚੀਜ਼ਾਂ ਉਗੜ ਦੁੱਗੜ ਐ, ਇੱਥੇ ਫਰਸ਼ ਨਹੀਂ, ਉਹ ਭਰਤ ਨਹੀਂ ਪਿਆ ਵਾ, ਤਾਂ ਤੁਹਾਨੂੰ ਲੱਗਦਾ। ਇਹ ਐਂ ਟੇਪ ਆ ਸਾਰਾ ਇਹ, ਤੈਨੂੰ ਪਤਾ ਇਹ ਵੀ ਕਿਤੇ ਉਹੀ ਆ।
ਉਹ ਕਿੱਥੇ ਟੇਢਾ ਤਾਂ ਹੈ ਨਹੀਂ ਆ, ਤੁਸੀਂ ਪਹਿਲੇ ਪਹਿਲੇ ਜਿਹੜੀ ਕਰਦੇ ਜੇ ਕਰਕੇ ਆ ਪਾਣੀ ਵੜਦਾ ਤਾ ਵਿੱਚ।
ਉਹ ਪੈਰ ਪੂਰ ਧੋ ਕੇ ਗਏ ਆ ਉਰੇ ਯਾਰ, ਉਹ ਆਹ ਸਮਾਨ ਨਹੀਂ ਧੋ ਕੇ ਗਏ ਤਾਂ ਥੱਲੇ।
ਪੈੜਾਂ ਮਾ ਪਾਣੀ ਖੜਾ ਹੋਣਾ।
ਚੱਲ ਸਾਤੇ ਗਲਤੀ ਹੋ ਗਈ ਭਾਈ, ਅਸੀਂ ਕਹਿ ਤਾ ਵੀ ਚੱਠਾ ਟੇਢਾ ਹੋ ਗਿਆ। ਬਸ ਐਂ ਕਹਿ ਦੇ ਹੁਣ ਗੱਗੇ।
ਆ ਵੀ ਟੇਢਾ। ਬਾਥਰੂਮ ਵੀ ਟੇਢਾ ਲੱਗਦਾ ਮੈਨੂੰ।
ਹਾਂ, ਤੂੰ ਗੱਲ ਮੁਕਾ ਦੇ ਕਿ ਆ ਭਾਈ ਸਾਤੇ ਗਲਤੀ ਹੋ ਗਈ।
ਆ ਮੋਟਰ ਵੀ ਟੇਢੀ ਲੱਗਦੀ ਸਾਈਡ ਨੂੰ ਮੈਨੂੰ ਹੋਈ ਵੀ।
ਕਿਆ?
ਮੋਟਰ ਵੀ।
ਆ ਤਾਂ ਟੇਪਰ ਕਰੀ ਵੀ ਟੀਨਾਂ ਪਾਉਣੀਆਂ ਉਹ।
ਆਹ ਤਾਂ ਟੀਨਾਂ ਦੀ ਢਾਲ ਐ। ਆਹ ਟੀਨਾਂ ਦੀ ਢਾਲ ਐ।
ਪੰਮੇ ਬਾਈ।
ਇੰਨਾ ਕੁ ਰੱਖਣਾ ਪੈਣਾ ਤੈਨੂੰ, ਢਾਲ ਰੱਖ ਦੇ ਤੂੰ, ਜ਼ਿਆਦਾ ਉਹ ਨਾ ਕਰੀਂ। ਇੰਨਾ ਕੁ ਨੀਵਾਂ ਰੱਖ ਕੇ ਢਾਲ ਨਾਲ ਲਾ ਜੀ ਮਾੜੀ ਮਾੜੀ। ਉੱਥੇ ਤਾਂ ਹੀ ਫੁੱਟ ਦੀ ਦੇ ਜਾਈ, ਸਹੀ ਭਰਤ ਪਾਉਣਾ। ਪਾਣੀ ਨਹੀਂ ਖੜੂਗਾ, ਫੁੱਟ ਦੀ ਢਾਲ ਦੇ ਜੇ ਉੱਥੇ ਤਾਂ। ਉੱਥੇ ਤਾਂ ਰੱਖੀ ਉਨਾ ਜਿੰਨਾ ਉਹ ਹੈਗਾ।
ਗਲਾਸ ਮੰਗਦੀ।
ਸਮਝਿਆ ਗੱਲ?
ਕਿੱਥੇ ਰੇ ਪੁੱਤ?
ਇੱਥੇ ਪਏ ਹੋਣੇ, ਮੈਂ ਦਿੰਦਾ ਪੁੱਤ ਤੈਨੂੰ।
ਠੀਕ ਨਹੀਂ ਕਿ?
ਕਿਆ ਕਹੀ?
ਕਹਿੰਦਾ ਇੱਧਰ ਨੂੰ ਕਿੰਨਾ ਨੀਵਾਂ ਰੱਖਾਂ ਹੁਣ? ਮੈਂ ਕਿਹਾ ਉਹ ਉਨਾ ਹੀ ਰਹਿਣਾ ਨੀਵਾਂ ਉਹਨੂੰ ਉੱਥੇ ਤੇ। ਇੱਥੇ ਤੇ ਇਹ ਫੁੱਟ ਦੀ ਢਾਲ ਦੇ ਜਿੱਥੇ ਸਹੀ ਭਰਤ ਪਾਉਣਾ।
ਕੱਚੇ ਦੀ।
ਕੱਚੇ ਦੀ। ਬਾਕੀ ਠੀਕ ਹੈ ਕੰਮ ਸਾਰਾ ਹੀ।
ਬਸ ਠੀਕ ਹੈ, ਐਂ ਆਉਣ ਦੇ ਬਾਅਦ ਠੀਕ ਹੈ ਇਹ।
ਆ ਤੂੰ ਬਾਜਰਾ ਵੱਢ, ਫਿਰ ਦੇਖੀਏ ਮਿੱਟੀ ਪੂਰੀ ਕਰੀਏ ਇਹਦੀ।
ਹਾਂ।
ਹਾਂ?
ਉਹ ਵੱਢ ਲਓ ਬਾਜਰਾ।
ਹੋਰ ਕੀ, ਬਾਜਰਾ ਵੱਢ ਕੇ ਰਹਿ ਗਏ ਥੋੜਾ ਥੋੜਾ
ਆਹੋ, ਦੋ ਕੁ ਦਿਨ ਤੱਕ ਮਿੱਟੀ ਖਿੱਚ ਲਾ ਇੱਥੇ ਨੂੰ ਫਿਰ।
ਨਾਲੇ ਬੱਤ ਜਾ
ਪਤਾ ਤਾਂ ਲੱਗੂਗਾ, ਦਰਖਤ ਦਰੁਖਤ ਵੀ ਲਾਈਏ ਜਿਹੜੇ ਪਏ ਆ।
ਹਾਂ। ਹੁਣ ਸਾਲੇ ਜਿਹੜੀਆਂ ਮਾੜੀਆਂ ਮੂੰਹ ਲੱਗਣ ਲੱਗਿਆ ਨੇ, ਕੀੜੇ ਨੇ ਖਾ ਲਿਆ ਜੀ। ਮਾਸੜ ਜੀ ਨੂੰ ਤਾਂ ਗਲੋੜੇ ਦੇਖੀਆਂ ਮੈਂ ਉਹਨੇ। ਗਿਰਗੀ। ਗਿਰਗੀ ਉਹ ਸਾਲੀ ਇੰਨੀ ਸੀ। ਐ ਹੋਈ ਪਈ, ਅਲਝੀ ਪਈ ਐ। ਉੱਥੇ ਨਹੀਂ, ਉਹ ਵਿੰਗੀ ਟੇਢੀ ਹੋਣੀ ਐ ਸਾਲੀ।
ਬਾਜਰਾ ਬੀਜਣਾ ਤੇ ਚਰੀ ਨਹੀਂ
ਚਰੀ ਨਹੀਂ, ਗਲਤ ਬੀਜੀ ਨਾ, ਮੈਂ ਬਾਜਰਾ ਬੀਜ।
ਬਾਜਰਾ ਹੁੰਦਾ ਹੁਣ ਨੂੰ ਨਾ ਸੁੰਡੀ ਨਾ ਕੁਝ, ਉਹਨੂੰ।